ਖੜੋ ਆ ਕੇ।
ਲਾਈਨ 'ਚ ਹੀ?
ਹਾਂ, ਕਿਉਂਕਿ ਤੁਹਾਨੂੰ ਪਤਾ ਨਾ ਹਸਪੀਟਲ ਦੇ ਵਿੱਚ ਵੀ ਲਾਈਨ ਦੇ ਵਿੱਚ ਹੀ ਵਾਰੀ ਆਉਂਦੀ ਹੁੰਦੀ ਹੈ, ਐ ਨਹੀਂ ਸਿੱਧਾ ਆ ਕੇ ਬਹਿ।
ਹਾਂ ਹਾਂ ਹਸਪਤਾਲ ਠੀਕ ਹੈ ਜੀ, ਆ ਲਓ ਜੀ।
ਆਹ ਲਾਈਨ ਹੈ
ਹੋਰ ਕਿੱਥੇ? ਇੱਥੇ ਲੈਣੀ? ਆ ਲਓ ਜੀ ਲਾਈਨ।
ਓਏ, ਆਹ ਆਹ ਲਾਈਨ ਹੈ, ਲਾਈਨ 'ਚ ਖੜੇਗਾ, ਆਹ ਲਾਈਨ 'ਚ ਖੜੇਗਾ,
ਉਹ ਲਾਈਨ ਹੈ ਕਿੱਥੇ, ਮੈਨੂੰ ਦੱਸ ਦੋ, ਮੈਂ ਉੱਥੇ ਖੜ ਜਾਣਾ ਜੀ। ਆ ਲਓ, ਆ ਆ ਆ ਗਿਆ ਜੀ।
ਆਹ ਲਾਈਨ ਹੈ, ਇੱਥੇ ਖੜ ਜਾ, ਆ ਆ ਲੈ, ਆਹ ਲਾਈਨ ਤੇ ਖੜ ਜਾ। ਹੋਰ ਇਸ ਤੇ ਲਾਈਨ ਤੇ ਖੜੇਗਾ, ਆਹ ਲਾਈਨ 'ਚ ਖੜੇਗਾ।
ਨਹੀਂ ਤੇ ਆਏ ਠੀਕ ਹੈ ਜੀ ਕਿ ਇੱਥੇ ਲੈ ਲੈ ਲੈ, ਇੱਥੇ ਇੱਧਰ ਖੜ ਗਿਆ ਜੀ।
ਚੱਲ ਯਾਰ ਤੂੰ ਮੈਨੂੰ ਦਿਖਾ, ਦਿਖਾ।
ਆ ਲਓ ਜੀ।
ਇਸ ਤੇ ਤੇਰਾ ਨੰਬਰ ਚੌਥਾ ਹੈ, ਪਹਿਲ ਤੇ ਖੜ ਗਿਆ ਆ ਕੇ, ਚੌਥੇ ਨੰਬਰ ਤੇ ਖੜ।
ਚਲੋ, ਉਹ ਕੋਈ ਬੰਦਾ ਹੋਵੇ ਤਾਂ ਮੈਂ ਅੱਗੇ ਪਿੱਛੇ ਹੋ ਜਾ ਯਾਰ, ਡਾਕਟਰ ਕਿਉਂ ਖੱਜਲ ਕਰੀ ਜਾਂਦਾ ਮੈਨੂੰ? ਚੌ
ਇਹ ਇਹ ਚੀਜ਼ ਨਾਲ ਮੇਰਾ ਕੋਈ ਮਤਲਬ ਨਹੀਂ ਤੁਹਾਡਾ, ਜਦੋਂ ਪਰਚੀ ਤੇ ਨੰਬਰ ਚੌਥਾ ਨਾ, ਮੈਂ ਪਰਚੀ ਦੇ ਅਕੋਰਡਿੰਗ ਚੱਲਣਾ, ਮੈਨੂੰ ਕੋਈ ਮਤਲਬ ਨਹੀਂ ਵੀ ਬੰਦਾ ਹੈਗਾ ਜਾਂ ਨਹੀਂ। ਤੁਸੀਂ ਪਰਚੀ ਤੇ ਚੌਥਾ ਨੰਬਰ ਤੇ ਚੌਥੇ ਤੇ ਖੜੋ।
ਆ ਜਾ ਡਾਕਟਰ, ਉਰੇ ਆ ਜਾ, ਆ ਜਾ। ਆ ਆ ਜੀ ਤੇਲ ਲੈਣਾ।
ਕਿੰਨੇ ਨੰਬਰ ਮੰਜੇ ਵਾਲੇ ਨੇ ਭੇਜਿਆ?
ਇਹ ਜੀ ਉਹ ਤਿੰਨ ਨੰਬਰ ਮੰਜੇ ਵਾਲੇ ਨੇ ਭੇਜਿਆ।
ਤਿੰਨ ਨੰਬਰ ਮੰਜੇ ਵਾਲੇ ਨੇ ਭੇਜਿਆ, ਠੀਕ ਹੈ ਸਰ।
ਚੜਾ ਮੇਰੀਆਂ ਬਾਹਾਂ ਵਾ ਤੇਰੀਆਂ ਤਾਰਾਂ ਦੋਨੇ।
ਇਹ ਐਂ ਕਰੋ ਜੀ, ਜਿਹੜਾ ਇਹ ਤੇਲ ਹੈ,
ਹਾਂਜੀ
ਇਹ ਤੇਲ ਤੁਸੀਂ ਪਹਿਲਾਂ ਜਾਓ ਦੋ ਨੰਬਰ ਮੰਜੇ ਤੇ, ਦੋ ਨੰਬਰ ਮੰਜੇ ਵਾਲਾ ਤੁਹਾਨੂੰ ਭੇਜੂਗਾ ਸੱਤ ਨੰਬਰ ਮੰਜੇ ਤੇ, ਸੱਤ ਨੰਬਰ ਮੰਜੇ ਵਾਲਾ ਤੁਹਾਨੂੰ ਭੇਜੂਗਾ ਚਾਰ ਨੰਬਰ ਮੰਜੇ ਤੇ, ਚਾਰ ਨੰਬਰ ਮੰਜੇ ਵਾਲਾ ਤੁਹਾਨੂੰ ਆਖੂ ਵੀ ਨੌ ਨੰਬਰ ਮੰਜੇ ਤੇ ਜਾਓ, ਨੌ ਨੰਬਰ ਮੰਜੇ ਵਾਲਾ ਜਿਹੜਾ ਹੋਊਗਾ ਉਹ ਤੁਹਾਨੂੰ ਮੇਰੇ ਕੋਲੇ ਭੇਜੂਗਾ।
ਠੀਕ ਹੈ।
ਆਏ ਜਾਓ।
ਮੈਂ ਤੁਹਾਡੇ ਕੋਲ ਸਿੱਧਾ ਹੀ ਬੈਠਾ ਡਾਕਟਰ ਯਾਰ, ਕਿਉਂ ਮੇਰੇ ਨਾਲ ਬੈਰ ਵੱਢਿਆ ਯਾਰ? ਬਾਈ ਯਾਰ ਮੈਂ ਤੇਰਾ ਕੀ ਮਾੜਾ ਕੀਤਾ ਹੈ? ਮੈਨੂੰ ਐਂ ਦੱਸ ਦੇ, ਦਿਮਾਗ ਤੇਰਾ ਹੱਲਿਆ ਕਿ ਮੇਰਾ ਹੱਲਿਆ?
ਹਾਂ ਹਾਂ, ਮੇਰਾ ਭਾਈ ਹੈ, ਮੇਰਾ ਭਾਈ ਹੈ।
ਤੇਰਾ ਭਾਈ ਹੈ ਬਾਈ?
ਹਾਂ ਹਾਂ ਹਾਂ।
ਬਾਈ ਯਾਰ ਨਾ ਇਹਨੂੰ ਕਹਿ ਦੇ ਮੈਂ ਬਹੁਤ ਦੂਰ ਜਾਣਾ, ਮੇਰੀਆਂ ਬਾਹਾਂ ਚੜਾ ਦੂ ਯਾਰ।
ਉਹ ਲੈ, ਇਹ ਗੱਲ ਆ, ਮੈਂ ਚੜਾ ਦਿੰਦਾ, ਉਹ ਚੜਾ ਦਿੰਦਾ।
ਵੀਰ ਨੇ ਚੜਾ ਦੇਗਾ? ਵਾਹ ਉਹ ਬਾਈ ਜਿਉਂਦਾ ਬਾਦਾ ਰਹਿ ਲੈ।
ਖੜਾ ਹੋ, ਖੜਾ ਹੋ। ਪਤੰਦਰ ਉਹ ਹੀ ਤੰਗ ਹੋਈ ਜਾਂਦਾ ਬਾਹਰ ਇੰਨਾ ਤੰਗ।
ਓਏ ਐ ਨੀ ਬਾਹਾਂ ਚੜਾਉਣੀਆਂ ਬਾਈ, ਮੇਰੀ ਬਾਹ ਉਤਰੀ ਸੀ, ਬਾਹਾਂ ਦੂਜੂ ਚੜਾ ਦੇ ਨੇ, ਦੋਨੇ ਲਾਤੀਆਂ ਮੇਰੀਆਂ ਬਾਹਾਂ।
ਉਹ ਮੈਨੂੰ ਚੜਾਉਣਾ ਆਉਂਦੀਆਂ।
ਮੇਰੇ ਵਾਲੇ ਪਿਓ ਨੇ ਸਹੀ ਕਿਹਾ ਸੀ ਵੀ ਨਾ ਕਰ ਓਏ ਆਹ ਕੰਮ, ਨਾ ਸਿੱਖ, ਨਾ ਸਿੱਖ, ਐਵੇਂ ਸਿੱਖ ਲਿਆ। ਹੁਣ ਕਿਸੇ ਦੇ ਦੋ ਮਹੀਨੇ ਹੋ ਗਏ, ਉਹ ਕਿਸੇ ਦੀ ਬਾਂਹ ਨਹੀਂ ਉਤਰੀ, ਹੁਣ ਕਿਹਦੀਆਂ ਬਾਹਾਂ ਚੜਾ ਕੇ ਕਿ ਆਪ ਦੀਆਂ ਤਾਰ ਤਾਰ ਚੜਾਈ ਜਾਗੇ। ਪਤਾ ਨਹੀਂ ਤਾਂ ਲੋਕ ਲੜਨੋਂ ਹਟ ਗਏ, ਪਤਾ ਨਹੀਂ ਕੀ ਪਰਮਾਤਮਾ ਉਹ ਤਾਰ ਦੇ ਕਿਸੇ ਦੀ ਬਾਂਹ, ਬਹੁਤ ਔਖਾ ਹੈ, ਬਹੁਤ ਔਖਾ ਹੈ।
ਬਾਈ ਜੀ, ਬਾਈ ਜੀ ਘੋਗੇ ਡਾਕਟਰ ਦਾ ਘਰ ਆਹੀ ਹੈ ਜੀ?
ਹਾਂਜੀ, ਆਹੀ ਹੈ ਘੋਗਾ ਡਾਕਟਰ ਦਾ ਘਰ, ਬੈਠੋ ਜੀ।
ਘੋਗਾ ਡਾਕਟਰ ਉਹ ਅੰਗਾ ਪੈਰਾਂ ਵਾਲੀ ਹੈ ਜੀ?
ਨਹੀਂ ਜੀ, ਅੰਗਾਂ ਪੈਰਾਂ ਵਾਲੇ ਨੇ ਘੋਗਾ ਡਾਕਟਰ ਨਾ ਇੱਕ ਮਾਸ ਦਾ ਟੁਕੜਾ ਪੰਜ ਫੁੱਟ ਗਿਆਰਾਂ ਇੰਚ ਦਾ ਉਹ ਐਂ ਰੱਖਿਆ ਜਾਂਦਾ।
ਇਹ ਕੀ ਕਿੱਧਰ ਗਈ ਗੱਲ ਜੀ?
ਗੱਲ ਕਿੱਧਰ ਗਈ ਪਤੰਦਰਾ, ਅੰਗਾਂ ਪੈਰਾਂ ਵਾਲੇ ਹੋਊਗਾ ਘੋਗਾ ਡਾਕਟਰ, ਬਿਨਾਂ ਅੰਗਾਂ ਪੈਰਾਂ ਤੋਂ ਕਿਵੇਂ ਹੋਊਗਾ ਬੰਦਾ?
ਉਹ ਨਹੀਂ ਨਹੀਂ, ਉਵੇਂ ਅੰਗਾ ਪੈਰਾਂ ਦਾ ਨਹੀਂ ਜੀ, ਮੈਂ ਕਦੋਂ ਕਹਿੰਦਾ ਬਗਲਾਂਗਾ ਉਹ, ਮੈਂ ਕਹਿਣਾਗਾ ਵੀ ਵੀ ਅੰਗਾ ਪੈਰਾਂ ਵਾਲਾ ਹੀ ਅੰਗ ਪੈਰ ਚੜਾਉਂਦਾ ਜਿਹੜਾ ਉਤਰੇ।
ਹਾਂ ਬਿਲਕੁਲ, ਅੰਗ ਪੈਰ ਉਹੀ ਚੜਾਉਂਦਾ ਘੋਗਾ ਡਾਕਟਰ ਚੜਾਉਂਦਾ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਬਾਂਹ ਦਿਖਾਉਣੀ ਸੀ ਜੀ,
ਬਾਂਹ ਕੋਈ ਗੱਲ ਨਹੀਂ, ਬਾਂਹ ਦੇਖ ਲੈਂਦੇ ਹਾਂ ਜੀ, ਬਾਹਾਂ ਦੇਖਣ ਵਾਸਤੇ ਬੈਠੇ ਹਾਂ ਅਸੀਂ ਤਾਂ। ਲੱਤ ਵੀ ਦੇਖ ਲੈਂਦੇ ਹਾਂ, ਬਾਂਹ ਵੀ ਦੇਖ ਲੈਂਦੇ ਹਾਂ, ਬੰਦਾ ਵੀ ਦੇਖ ਲੈਂਦੇ ਹਾਂ, ਬੰਦੇ ਦੀ ਜਾਤ ਵੀ ਦੇਖ ਲੈਂਦੇ ਹਾਂ।
ਆ ਆ ਬਾਂਹ ਦਿਖਾਉਣੀ ਹੈ ਜੀ।
ਆਹ ਬਾਂਹ ਦਿਖਾਉਣੀ ਆ ਇਹ ਜੀ।
ਹਾਂਜੀ,
ਦੇਖੋ ਗੱਲ ਇਹ ਹੈ ਵੀ ਉਹਨਾਂ ਚਿਰ ਅਸੀਂ ਬਾਂਹ ਨਹੀਂ ਸੌਰੀ ਦੇਖ ਸਕਦੇ ਜਿੰਨਾ ਚਿਰ ਤੁਹਾਡੇ ਕੋਲੇ ਪਰਚੀ ਨਹੀਂ। ਪਹਿਲਾਂ ਪਰਚੀ ਕਟਾਓ।
ਪਰਚੀ ਕਟਾਉਣੀ ਪਊਗੀ? ਪਰਚੀ ਤਾਂ ਹਸਪਤਾਲਾਂ 'ਚ ਕਟਾਉਂਦੇ ਹੁੰਦੇ ਆ ਜੀ।
ਇਹ ਵੀ ਡਾਕਟਰ ਹੀ ਹੈ ਨਾ। ਤੁਸੀਂ ਪਹਿਲਾਂ ਅਨੁਸਾਰ ਕੀ ਕਿਹਾ, ਘੋਗੇ ਡਾਕਟਰ ਦਾ ਘਰ ਇਹ।
ਹਾਂ, ਘੋਗਾ ਘੋਗਾ ਡਾਕਟਰ ਡਾਕਟਰ
ਡਾਕਟਰ ਨੂੰ ਮਿਲਣ ਵਾਸਤੇ ਪਹਿਲਾਂ ਪਰਚੀ ਦੀ ਤਾਂ ਜ਼ਰੂਰਤ ਪੈਂਦੀ ਹੈ ਨਾ।
ਹਾਂਜੀ ਹਾਂਜੀ, ਪੈਂਦੀ ਹੈ ਜੀ।
ਡਾਕਟਰ ਡਾਕਟਰ ਦੇਖੋ ਜੀ, ਡਿਗਰੀ ਵਾਸਤੇ ਪਰਚੀਆਂ ਦਾ ਕਰਕੇ ਤਾਂ ਡਾਕਟਰ ਬਣਦਾ ਜੀ। ਪਰਚੀ ਦਿਓ।
ਕੱਟ ਕੱਟ ਦੋ ਪਰਚੀ। ਪਰਚੀ ਕਿੰਨੇ ਦੀ ਹੈ ਜੀ?
ਹਾਂ, ਪਰਚੀ ਕੱਟਦੇ ਆ। ਪਰਚੀ ਕੇ ਕਿਹੜਾ ਜੀ, ਸਿੰਪਲ ਸਿਰਫ ਦੋ ਸੌ ਰੁਪਈਆ ਜੀ।
ਦੋ ਸੌ ਦੀ?
ਹਾਂਜੀ, ਡਾਕਟਰ ਵੀ ਤਾਂ ਬਹੁਤ ਤਕੜਾ ਡਾਕਟਰ ਆ ਜੀ, ਐ ਕੋਈ ਮਾੜਾ ਮੋਟਾ ਡਾਕਟਰ ਨਹੀਂ।
ਅੱਛਾ ਜੀ।
ਨਾਂ ਦੱਸੋ ਜੀ।
ਆ ਨਾ ਰਾਜਵਿੰਦਰ ਜੀ।
ਰਾਜਵਿੰਦਰ।
ਹਾਂਜੀ।
ਤੇ ਆਪਣੇ ਪਿੰਡ ਕਿਹੜਾ?
ਪਿੰਡ ਮੇਹੜੀ ਹੈ ਜੀ।
ਬਾਂਹ ਕਿੰਨੇ ਵਾਰੀ ਉਤਰੀ ਹੈ?
ਬਾਂਹ ਜੀ ਅੱਜ ਪਹਿਲੀ ਵਾਰ ਉਤਰੀ ਹੈ ਜੀ, ਪਹਿਲੀ ਵਾਰ ਉਤਰੀ ਹੈ।
ਪਹਿਲੀ ਵਾਰੀ ਉਤਰੀ ਹੈ।
ਹਾਂਜੀ।
ਪਹਿਲਾਂ ਕਦੇ ਬਾਂਹ ਕਿਸੇ ਤੋਂ ਪਹਿਲੇ ਕੋਈ ਵੀ ਅੰਗ ਪੈਰ ਪਹਿਲਾਂ ਤਾਂ ਨਹੀਂ ਉਤਰਿਆ?
ਨਹੀਂ ਉਤਰਿਆ ਜੀ, ਨਹੀਂ ਉਤਰਿਆ।
ਨਹੀਂ ਉਤਰਿਆ। ਘਰੇ ਪਸ਼ੂ ਕਿੰਨੇ ਆ?
ਪਸ਼ੂ ਤਾਂ ਤਿੰਨ ਹੈ ਜੀ।
ਪਸ਼ੂ ਤਿੰਨ ਹੈ। ਕਿੰਨੇ ਦੁੱਧ ਵਾਲੇ ਕਿੰਨੇ ਵਿੱਚੋਂ?
ਦੁੱਧ ਵਾਲੀ ਇੱਕ ਗਾਂ ਹੈ ਜੀ। ਇਹਦਾ ਕੀ ਸੰਬੰਧ ਜੀ? ਮੇਰੀ ਬਾਂਹ ਉਤਰੀ, ਪਸ਼ੂਆਂ ਦੀ ਨਹੀਂ ਉਤਰੀ।
ਨਹੀਂ ਨਹੀਂ, ਦੇਖੋ ਬੇਟੇ, ਇਹ ਪਤਾ ਚੱਕਰ ਕੀ ਹੁੰਦਾ, ਇਹ ਅਸੀਂ ਜਿਹੜੀਆਂ ਦਵਾਈਆਂ ਦੇਵਾਂਗੇ, ਮਾਲਸ਼ਾਂ ਦੇਵਾਂਗੇ ਕਰਨ ਵਾਸਤੇ, ਉਹ ਦਵਾਈਆਂ ਦਾ ਉਹ ਜਿਹੇ ਹਿਸਾਬ ਨਾਲ ਦੇ ਦਿਆਂਗੇ ਵੀ ਜਿਹਦੇ ਤੱਕ ਦੁੱਧ ਬਾਅਦ ਖੁੱਲਾ ਹੁੰਦਾ ਫਿਰ ਉਹਨੂੰ ਉਹੋ ਜਿਹੀ ਦਵਾਈ ਦੇ ਦਿੱਤੀ ਜਾਂਦੀ ਹੈ, ਜਿੰਨਾ ਇਹ ਦੁੱਧ ਬਾਅਦ ਭੀੜਾ ਹੁੰਦਾ ਉਹਨਾਂ ਨੂੰ ਫਿਰ ਉਹ ਜਿਹੀ ਦਵਾਈ ਦੇ ਦਿੱਤੀ ਜਾਂਦੀ ਹੈ।
ਹਾਂਜੀ। ਅੱਛਾ ਜੀ।
ਇਹੀ ਤਾਂ ਡਾਕਟਰਾਂ ਦੀ ਖੂਬਸੂਰਤੀ, ਇਹੀ ਚੀਜ਼ ਹੈ ਜੀ।
ਤੇ ਫਿਰ ਐ ਨਾ ਦੁੱਧ ਵਾਲਾ ਮੁੱਲ ਵੀ ਲੈ ਲੈ, ਠੀਕ ਹੋਣੀ ਚਾਹੀਦੀ ਹੈ ਜੀ। ਕੋਈ ਨਹੀਂ, ਵੱਧ ਦੁੱਧ ਵਾਲੀ ਲਿਖ ਦੋ, ਕੋਈ ਚੱਕਰ ਨਹੀਂ।
ਕੋਈ ਗੱਲ ਦੁੱਧ ਦੀ ਕੋਈ ਪ੍ਰੋਬਲਮ ਨਹੀਂ।
ਹਾਂ ਹਾਂ, ਕੋਈ ਦੁੱਧ ਮੁੱਲ ਲੈ ਲਾਂਗੇ, ਬਾਂਹ ਲੋਡ ਹੋਣੀ ਜ਼ਰੂਰੀ ਹੈ ਕਿ।
ਬਾਂਹ ਬਾਂਹ ਕੰਮ ਦਾ ਕੰਮ ਰੁੱਤਾ ਨਾ, ਤੇ ਕੋਈ ਗੱਲ ਨਹੀਂ, ਲਿਆਓ ਜੀ ਦੋ ਸੌ ਰੁਪਇਆ ਦਿਓ।
ਹਾਂ ਹਾਂਜੀ, ਕੰਮ ਰੁਕਦਾ ਜੀ। ਲਓ ਜੀ।
ਕਦੇ ਵੀ ਨਾ ਪਿੰਡ ਦੇ ਵਿੱਚ ਤੁਸੀਂ ਕਿਸੇ ਵੀ ਆਪਦੇ ਯਾਰ ਦੋਸਤ ਦੀ ਬਾਂਹ ਤਾਰ ਦਿਓ, ਕਈ ਵਾਰੀ ਚੌੜ ਕਰਦੇ ਉੱਤਰ ਜੇ, ਤੁਸੀਂ ਮੇਰੇ ਕੋਲ ਲਿਆਇਆ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ। ਗਾਂਹ ਨੂੰ ਤੁਹਾਡੇ ਦੇਖੋ ਜੀ ਕਮਿਸ਼ਨ ਵੀ ਵਿੱਚ ਕਰ ਦਿਆਂਗੇ ਆਪਾਂ, ਕੋਈ ਨੋ ਪ੍ਰੋਬਲਮ ਵਾਲੀ ਗੱਲ ਹੈ। ਆਈ।
ਅੱਛਾ ਜੀ।
ਹਾਂਜੀ ਹਾਂਜੀ।
ਮੈਂ ਤਾਂ ਜੀ ਸੁਣਿਆ ਖਾਸਾ ਜੀ ਤੁਹਾਡੇ ਬਾਰੇ, ਤਾਂ ਕਰਕੇ ਆ ਗਿਆ।
ਅੱਛਾ, ਨਹੀਂ ਨਹੀਂ ਸੁਣਿਆ, ਐਂ ਕਰੋ ਪੰਦਰਾਂ ਮਿੰਟ ਵੇਟ ਕਰੋ ਜੀ।
ਤੇ ਕਿ ਪੰਦਰਾਂ ਮਿੰਟ ਬੈਠੀ ਦੀਦਾ ਤਾਂ ਹੈ ਨਹੀਂ ਜੀ।
ਹਾਂਜੀ,
ਚਲੋ ਕੋਈ ਗੱਲ ਨਹੀਂ, ਕਰ ਲੈਣੇ ਕਰ ਲੈਣੇ ਕਰ ਲੈਣੇ ਕਰ।
ਵੇਟ ਤਾਂ ਕਰਨੀ ਪਊਗੀ ਨਾ, ਹਸਪਤਾਲਾਂ ਦੇ ਵਿੱਚ ਵੀ ਤਾਂ ਹੀ ਤੁਸੀਂ ਪੰਦਰਾਂ ਕਿੰਨਾ ਟਾਈਮ ਵੇਟ ਕਰਦੇ ਹੋ?
ਹਾਂਜੀ ਨਹੀਂ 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 ਬਾਈ ਜੀ, ਕੋਈ ਗੱਲ ਨਹੀਂ, ਕਰ ਲੈਣੇ ਜੀ।
ਹਾਂ, ਪੰਦਰਾਂ ਵੀਹ ਮਿੰਟ ਵੇਟ ਕਰੋ।
ਉਹ ਮੰਜੇ ਤੇ ਬਹਿ ਜਾ ਜੀ।
ਮੰਜੇ ਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ ਮੰਜੇ ਤੇ।
ਠੀਕ ਹੈ ਜੀ।
ਤੇ ਹਸਪਤਾਲਾਂ ਦੇ ਵਿੱਚ ਲੋਕ ਸਾਰੇ ਵੇਟ ਕਰੀ ਜਾਂਦੇ, ਇੱਥੇ ਪਤਾ ਨਹੀਂ ਕੀ ਹੋ ਜਾਂਦਾ, ਇੱਥੇ ਪਰਚੀ ਵੀ ਨਹੀਂ ਕਟਾਉਣੀ ਡਾਕਟਰ ਨੂੰ, ਹਸਪਤਾਲ ਦੇ ਵਿੱਚ ਪਰਚੀ ਕਟਾ ਦਿੰਦੇ ਆ।
ਚਲ
ਜੇ ਮੈਂ ਹਸਪਤਾਲ 'ਚ ਹੁੰਦਾ ਫੇਰ ਵੀ ਤਾਂ ਤੁਸੀਂ ਕਰਨਾ ਹੀ ਸਾਰਾ ਕੁਛ।
ਠੀਕ ਹੈ, ਡਾਕਟਰ ਦਾ ਕਿਤੇ ਦੀਂਦਾ ਨਹੀਂ ਗਾ, ਕਿਤੇ ਇਹੀ ਨਾ ਹੋਵੇ ਯਾਰ। ਇਹ ਤਾਂ ਕਿੱਥੋਂ ਹੋਊ ਡਾਕਟਰ ਯਾਰ। ਚੱਲ ਬੈਠੇ ਆ ਬਈ ਪੰਦਰਾਂ ਮਿੰਟ, ਕਿੱਡੀ ਗੱਲ ਹੈ, ਕੋਈ ਚੱਕਰ ਨਹੀਂ। ਚੱਲ ਬਾਂਹ ਦਿਖਾ ਕੇ ਚੱਲਾਂਗੇ ਜਦੋਂ ਇੰਨੀ ਦੂਰ ਆ ਹੀ ਗਏ। ਆ ਹੋ ਗਏ ਜੀ ਪੰਦਰਾਂ ਮਿੰਟ ਡਾਕਟਰ ਸਾਹਿਬ।
ਪੰਦਰਾਂ ਮਿੰਟ ਹੋ ਗਏ,
ਹਾਂਜੀ,
ਪੰਦਰਾਂ ਮਿੰਟ ਹੋ ਗਏ, ਕੋਈ ਗੱਲ ਨਹੀਂ, ਬਸ ਤੁਸੀਂ ਐਂ ਕਰੋ, ਮੈਂ ਡਾਕਟਰ ਨੂੰ ਬੁਲਾਉਣਾ, ਤੁਸੀਂ ਸਿਰਫ ਦੋ ਤਿੰਨ ਮਿੰਟ ਹੋਰ ਵੇਟ ਕਰੋ।
ਦੋ ਤਿੰਨ ਮਿੰਟ ਜੀ।
ਹਾਂ, ਡਾਕਟਰ ਸਾਹਿਬ ਆ ਜਾਂਦੇ ਆ।
ਠੀਕ ਹੈ ਜੀ, ਮਾੜਾ ਜਲਦੀ ਬੁਲਾ ਲਿਓ।
ਬਸ ਤੁਸੀਂ ਦੋ ਤਿੰਨ ਮਿੰਟ ਵੇਟ ਕਰੋ, ਡਾਕਟਰ ਨੂੰ ਮੈਂ ਕਹਿ ਦਿੰਦਾ।
ਦੋ ਤਿੰਨ, ਚੱਲ ਕੋਈ ਗੱਲ ਨਹੀਂ, ਇੱਥੇ ਵੀ ਟਾਈਮ ਲੱਗਦਾ ਜੀ।
ਆਹ ਮੋਟਰਸਾਈਕਲ ਆ ਗਿਆ ਮੈਨੂੰ ਲੱਗਦਾ।
ਆ ਜਾਓ ਜੀ।
ਹੋ ਗਈ, ਆ ਗਏ ਡਾਕਟਰ ਸਾਹਿਬ ਜੀ?
ਹਾਂਜੀ ਬੈਠੋ।
ਆ ਲਓ ਜੀ।
ਆ ਦੱਸੋ ਜੀ ਕੀ ਪ੍ਰੋਬਲਮ ਹੈ?
ਉਹ ਤੁਸੀਂ ਆਪ ਹੀ ਡਾਕਟਰ ਹੋ?
ਮੈਂ ਹੀ ਹਾਂ ਡਾਕਟਰ।
ਤੇ ਫਿਰ ਪਤੰਦਰਾ ਉਹੀ ਵੀਹ ਮਿੰਟ ਦਾ ਖੱਜਲ ਖਵਾਰ ਕਰੀ ਨਾ, ਮੈਨੂੰ ਉਦੋਂ ਹੀ ਦੇਖ ਲਿਆ ਤੂੰ ਯਾਰ ਵਿਹਲਾ ਬੈਠਾ ਸੀ।
ਵੀਰੇ ਜੇ ਤੁਹਾਨੂੰ ਮੈਂ ਆਉਣ ਸਾਰ ਹੀ ਦੇਖ ਲੈਂਦਾ ਫਿਰ ਤੁਹਾਨੂੰ ਲੱਗਣਾ ਸੀ ਡਾਕਟਰ ਹੀ ਹੈ, ਵਿਹਲਾ ਹੀ ਬੈਠਾ।
ਹਾਂ ਆ ਤੇ ਸੀ ਵਿਹਲੇ, ਇਹ ਚ ਕੀ ਸ਼ੱਕ ਹੈ?
ਵਿਹਲਾ ਲੱਗਿਆ ਤੁਹਾਨੂੰ? ਮੈਂ ਵਿਹਲਾ ਲੱਗਿਆ,
ਹਾਂਜੀ ਹਾਂ, ਵਿਹਲੇ ਸੀ, ਇਹ ਚ ਕੋਈ ਸ਼ੱਕ ਹੀ ਨਹੀਂ।
ਸ਼ੱਕ ਨਹੀਂ ਕੋਈ?
ਹਾਂ
ਜਾਓ ਪੰਦਰਾਂ ਵੀਹ ਮਿੰਟ ਹੋਰ ਵੇਟ ਕਰੋ ਫਿਰ।
ਉਹ ਨਹੀਂ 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 ਕੋਈ ਗੱਲ ਨਹੀਂ, ਤੁਸੀਂ ਵੇਖ ਲਓ ਜੀ, ਤੁਸੀਂ ਤਾਂ ਬਹੁਤ ਬਿਜੀ ਬੰਦੇ ਹੋ, ਤੁਹਾਡੇ ਕੋਲ ਕਿੱਥੇ ਆਈ ਟਾਈਮ ਜੀ। ਤੁਸੀਂ ਦੇਖੋ ਜੀ ਮੇਰੀ ਬਾਂਹ ਦੇਖੋ ਜੀ। ਹਾਂਜੀ, ਉੱਤੇ ਪੀੜ ਹੁੰਦੀ ਹੈ ਜੀ, ਉਤਰੀ ਹੈ ਜੀ ਇਹ।
ਉਤਰੀ ਹੈ,
ਹਾਂਜੀ
ਲੈ ਐਂ ਕਰੋ, ਪਹਿਲਾਂ ਲਾਈਨ 'ਚ ਖੜੋ ਆ ਕੇ।
ਹਾਂਜੀ, ਲਾਈਨ 'ਚ ਲਾਈਨ 'ਚ ਖੜ।
ਹਾਂ, ਕਿਉਂਕਿ ਤੁਹਾਨੂੰ ਪਤਾ ਨਾ ਹਸਪੀਟਲ ਦੇ ਵਿੱਚ ਵੀ ਲਾਈਨ ਦੇ ਵਿੱਚ ਹੀ ਵਾਰੀ ਆਉਂਦੀ ਹੁੰਦੀ ਹੈ, ਐ ਨਹੀਂ ਸਿੱਧਾ ਆ ਕੇ ਬਹਿ।
ਹਾਂ ਹਾਂ ਹਸਪਤਾਲ ਠੀਕ ਹੈ ਜੀ। ਆ ਲਓ ਜੀ।
ਆਹ ਲਾਈਨ ਹੈ,
ਹੋਰ ਕਿੱਥੇ? ਇੱਥੇ ਲੈਣੀ? ਆ ਲਓ ਜੀ ਲਾਈਨ।
ਓਏ ਆਹ ਆਹ ਲਾਈਨ ਹੈ, ਲਾਈਨ 'ਚ ਖੜਾ, ਆਹ ਲਾਈਨ 'ਚ ਖੜੇਗਾ,
ਉਹ ਲਾਈਨ ਹੈ ਕਿੱਥੇ ਮੈਨੂੰ ਦੱਸ ਦੋ, ਮੈਂ ਉੱਥੇ ਖੜ ਜਾਣਾ ਜੀ। ਆ ਲਓ, ਆ ਆ ਆ ਗਿਆ ਜੀ।
ਆਹ ਲਾਈਨ ਹੈ, ਇੱਥੇ ਖੜ ਜਾ, ਆ ਆ ਲੈ ਆਹ ਲਾਈਨ ਤੇ ਖੜ ਜਾ। ਹੋਰ ਇਸ ਤੇ ਲਾਈਨ ਤੇ ਖੜੇਗਾ, ਆਹ ਲਾਈਨ 'ਚ ਖੜੇਗਾ।
ਨਹੀਂ ਤੇ ਐ ਠੀਕ ਹੈ ਜੀ ਕਿ ਇੱਥੇ ਲੈ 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 ਇੱਥੇ ਇੱਧਰ ਖੜ ਗਿਆ ਜੀ।
ਚੱਲ ਯਾਰ ਤੂੰ ਮੈਨੂੰ ਦਿਖਾ, ਦਿਖਾ।
ਆ ਲਓ ਜੀ।
ਇਸ ਤੇ ਤੇਰਾ ਨੰਬਰ ਚੌਥਾ ਹੈ, ਪਹਿਲ ਤੇ ਖੜ ਗਿਆ ਆ ਕੇ, ਚੌਥੇ ਨੰਬਰ ਤੇ ਖੜ।
ਚਲੋ ਉਹ ਕੋਈ ਬੰਦਾ ਹੋਵੇ ਤਾਂ ਮੈਂ ਅੱਗੇ ਪਿੱਛੇ ਹੋ ਜਾ ਯਾਰ, ਡਾਕਟਰ ਕਿਉਂ ਖੱਜਲ ਕਰੀ ਜਾਂਦਾ ਮੈਨੂੰ? ਚੌ
ਇਹ ਇਹ ਚੀਜ਼ ਨਾਲ ਮੇਰਾ ਕੋਈ ਮਤਲਬ ਨਹੀਂ ਤੁਹਾਡਾ। ਜਦੋਂ ਪਰਚੀ ਤੇ ਨੰਬਰ ਚੌਥਾ ਨਾ, ਮੈਂ ਪਰਚੀ ਦੇ ਅਕੋਰਡਿੰਗ ਚੱਲਣਾ, ਮੈਨੂੰ ਕੋਈ ਮਤਲਬ ਨਹੀਂ ਵੀ ਬੰਦਾ ਹੈਗਾ ਜਾਂ ਨਹੀਂ। ਤੁਸੀਂ ਪਰਚੀ ਤੇ ਚੌਥਾ ਨੰਬਰ ਤੇ ਚੌਥੇ ਤੇ ਖੜੋ।
ਇਹਦੀ ਭੈਣ ਨੂੰ ਮਰਿਆ। ਚੱਲ ਹੁਣ ਦੋ ਸੌ ਦਿੱਤਾ, ਹੋ ਜਾ ਖੱਜਲ। ਆ ਲਓ ਜੀ, ਆ ਦੂਜਾ, ਆ ਤੀਜਾ ਤੇ ਆ ਚੌਥਾ। ਆ ਠੀਕ ਹੈ ਜੀ ਇੱਥੇ?
ਹੋਊਗਾ ਠੀਕ, ਮੈਨੂੰ ਨਹੀਂ ਪਤਾ।
ਉਹ ਪਰ ਤੂੰ ਲਾਈਨ 'ਚ ਬੰਦੇ ਤਾਂ ਦੱਸੋ ਵੀ ਕਿੱਥੇ ਲੱਗਿਆ।
ਠੀਕ ਆ ਚੱਲ।
ਲੈ ਚੱਲ ਫਿਰ ਇੱਥੇ ਹੋ ਗਿਆ ਹੁਣ ਦੂਜੇ।
ਕਿ ਅਨਪੜ੍ਹ ਬੰਦਿਆਂ ਨਾਲ ਮੱਥਾ ਮਾਰਨਾ ਪੈ ਰਿਹਾ ਯਾਰ ਇੱਥੇ, ਤਾਂ ਹੀ ਤਾਂ ਮੈਂ ਆਖਿਆ ਸੀ ਵਧੀਆ ਚੰਗੇ ਹਸਪਤਾਲ 'ਚ ਲੱਗ ਜਾਂਦਾ।
ਤੂੰ ਡਾਕਟਰਾ ਦਿਮਾਗ ਮੇਰਾ ਵੀ ਹਿਲਾਏਂਗਾ ਯਾਰ ਗੱਲਾਂ ਚੋਂ।
ਹਾਂ
ਆ ਜੀ ਦੇਖਿਓ ਜੀ, ਮੈਂ ਗਾਂਹ ਹੋ ਜਾ ਜੀ। ਉਹ ਦੋ ਸੌ ਦਿੱਤਾ ਜੀ, ਮਾੜੀ ਗੱਲ ਤਾਂ ਸੁਣ ਲਓ।
ਹਾਂ ਲੈ ਦਿਖਾਓ, ਹਾਂ ਦਿਖਾਓ।
ਆਹ ਦੇਖੋ ਜੀ, ਆ ਗਈ ਵਾਰੀ ਮੇਰੀ।
ਹਾਂ ਹੁਣ ਵਾਰੀ ਆ ਗਈ ਤੇਰੀ, ਬਹਿ ਜਾ।
ਠੀਕ ਹੈ ਜੀ। ਹੱਥ ਦਾ ਡਾਕਟਰ ਤੂੰ ਮੇਰਾ ਵੀ ਦਿਮਾਗ ਹਿਲਾਏਂਗਾ।
ਬਾਂਹ ਉਤਰੀ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ ਡਾਕਟਰ ਸਾਹਿਬ, ਮੈਂ ਤੁਹਾਡਾ ਨਾਮ ਬਹੁਤ ਦੂਰੋਂ ਸੁਣਿਆ ਜੀ,
ਅੱਛਾ ਮੇਰਾ ਨਾਮ ਬਹੁਤ ਦੂਰੋਂ ਸੁਣਿਆ।
ਬਹੁਤ ਦੂਰੋਂ ਸੁਣਿਆ, ਤਾਂ ਹੀ ਤਾਂ ਆਇਆਗਾ।
ਅੱਛਾ
ਮੇਰਾ ਬਾਪੂ ਖੜਾਈ ਤਾਂ, ਮੈਂ ਖੜਾਈ ਥੱਲੇ। ਮੈਂ ਕਿਹਾ ਮੇਰੇ ਉਹ ਕਹਿੰਦਾ ਮੈਨੂੰ ਬੱਠਲ ਫੜਾ ਥੱਲੋਂ।
ਅੱਛਾ, ਹਾਂ
ਮੈਂ ਕਿਹਾ ਮੈਥੋਂ ਬੱਠਲ ਨਹੀਂ ਫੜਾਈ ਤੇ, ਮੈਂ ਕਿਹਾ ਮੇਰਾ ਮੋਢਾ ਦੁਖਦਾ।
ਅੱਛਾ
ਉਹ ਕਹਿੰਦਾ ਘੋਗੇ ਡਾਕਟਰ ਨੂੰ ਦਿਖਾ ਕੇ ਆ।
ਠੀਕ ਹੈ।
ਬਹੁਤ ਦੂਰੋਂ ਸੁਣਿਆ ਮੈਂ ਨਾਂ ਤੁਹਾਡਾ ਜੀ।
ਇਹ ਤਾਂ ਕਿਹੜਾ ਦੂਰੋਂ ਹੋ ਗਿਆ, ਛੱਤ ਤੋਂ ਥੱਲੇ ਖੜਾ ਇੱਕ, ਇਹ ਤਾਂ ਕਿਹੜਾ ਦੂਰੋਂ ਹੋ ਗਿਆ ਜੀ।
ਨਾ ਨਾ ਜੀ, ਤੁਹਾਨੂੰ ਹੀ ਲੱਗਦਾ, ਤੁਸੀਂ ਬਹੁਤ ਮਸ਼ਹੂਰ ਹੋ। ਸਾਡੇ ਪਿੰਡਾਂ ਮਣੀ ਤਾਂ ਪੁੱਛੋ ਨਾ, ਤੁਹਾਡਾ ਹਾਲਾ ਹਾਲਾ ਹੋਈ ਪਈ ਹੈ।
ਸੱਚੀ ਮੁੱਚੀ?
ਤੇ ਪੁੱਛੋ ਨਾ, ਹਰੇਕ ਘਰੇ ਤੁਹਾਡਾ ਨਾਂ ਬੋਲਦਾ ਜੀ। ਜਦੋਂ ਕੋਈ ਜ਼ੋਰ ਵਹਿਬਤ ਕਰਦਾ ਨਾਲ ਦੀ ਨਾਲ ਕਹਿੰਦਾ ਇਹ ਤਾਂ ਘੋਗਾ ਜੰਮਤਾ।
ਨਹੀਂ ਡਾਕਟਰ,
ਚੌੜ ਦੀ ਗੱਲ ਨਹੀਂ, ਹਰੇਕ ਹੀ ਕਹਿੰਦਾ ਜੀ, ਪੁੱਛ ਲਓ ਚਾਹੇ ਆਮ ਜੀ ਗੱਲ ਹੈਗੀ।
ਓਏ ਉਹ ਸਾਡੇ ਪਿੰਡਾਂ 'ਚ ਵੀ ਕਿਹਾ ਜਾਂਦਾ, ਉਹ ਮਤਲਬ ਕਹਿੰਦਾ ਉਹਦੀ ਬੇਇੱਜ਼ਤੀ ਕਰੀ ਜਾਂਦੀ ਹੁੰਦੀ ਹੈ।
ਅੱਛਾ
ਹਾਂ, ਉਹਨੂੰ ਕਹਿੰਦੇ ਤੂੰ ਜਮੀ ਘੋਗਾ ਹੀ ਆ ਓਏ।
ਅੱਛਾ
ਘੋਗਾ ਉਹਨੂੰ ਕਿਹਾ ਜਾਂਦਾ ਜਿਹਨੂੰ ਅਕਲ ਨਾ ਹੋਵੇ।
ਅੱਛਾ, ਤਾਂ ਹੀ ਤੁਹਾਡਾ ਨਾਂ ਵੀ ਘੋਗਾ ਜੀ।
ਉਹ ਮੇਰਾ ਤਾਂ ਨਾਂ ਘੋਗਾ, ਉਹ ਊਂ ਘੋਗਾ ਕਿਹਾ ਜਾਂਦਾ, ਮੇਰਾ ਨਾਂ ਘੋਗਾ।
ਅੱਛਾ ਠੀਕ ਹੈ ਜੀ, ਇਹ ਸਮਝ ਤੋਂ ਬਾਹਰ ਹੋ। ਚਲੋ ਕੋਈ ਗੱਲ ਨਹੀਂ, ਬਾਂਹ ਦੇਖੋ ਜੀ ਆ ਕੇ,
ਬਾਂਹ ਦੇਖਦਾ ਤਾਂ ਦੇਖਦਾ
ਆਰਾਮ ਆ ਜਾਏ ਜੀ। ਇਹੋ ਜਿਹੀ ਚੜਾਇਓ ਮੁੜ ਕੇ ਖੁੱਲੇ ਨਾ, ਤੁਹਾਨੂੰ ਦੱਸਤਾ ਮੈਂ।
ਬਾਂਹ ਬਾਂਹ ਤਾਂ ਤੁਹਾਡੀ ਇਹੋ ਜੀ ਇਹੋ ਜੀ, ਮੈਂ ਜਿੰਨਾ ਮਰਜ਼ੀ ਜ਼ੋਰ ਭਾਵੇਂ ਵੀਹ ਬੰਦੇ ਲੌਂਕ ਜਾਣ, ਤੁਹਾਡੀ ਬਾਂਹ ਨਹੀਂ ਉਤਰਦੀ।
ਹਾਂ ਬਸ ਬਸ ਠੀਕ ਹੈ ਜੀ,
ਐਡੀ ਪੱਕੀ ਬਾਂਹ ਚੜਾਉਣਾ, ਅੱਜ ਤੱਕ ਜਿੰਨੀਆਂ ਬਾਹਾਂ ਚੜੀਆਂ ਕਦੇ ਵੀ ਕੋਈ ਬੰਦਾ ਆਖੇ ਵੀ ਮੇਰੀ ਬਾਂਹ ਦੁਬਾਰੇ ਉਤਰੀ ਹੈ, ਕੋਈ ਬੰਦਾ ਨਹੀਂ ਤੁਹਾਨੂੰ ਜ਼ਿੰਦਗੀ 'ਚ ਮਿਲੂਗਾ।
ਬਸ ਠੀਕ ਹੈ ਜੀ। ਪਰ ਪਰ ਕਰ ਤਸੱਲੀ ਬਖਸ਼ ਕਰ ਦਿਓ ਜੀ ਆਪਦਾ ਕੰਮ ਤੁਸੀਂ ਜੀ।
ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਆ ਪੀੜ ਹੁੰਦੀ ਹੈ ਜੀ।
ਪੀੜ ਹੁੰਦੀ ਹੈ ਨਾ, ਇਹ ਤੁਹਾਨੂੰ ਐਂ ਲੱਗਦਾ ਹੋਣਾ ਜਿਵੇਂ ਪੀੜ ਹੁੰਦੀ ਹੈ, ਹਨਾ?
ਹਾਂਜੀ ਹਾਂਜੀ, ਹਾਂ ਹਾਂ ਪੀੜ ਹੁੰਦੀ ਹੈ ਜੀ, ਲੱਗਦਾ ਨਹੀਂ ਹੁੰਦੀ ਹੈ ਜੀ।
ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਗੱਲ ਹੀ ਨਹੀਂ। ਜਦੋਂ ਜਦੋਂ ਤੁਸੀਂ ਮੇਰੇ ਕੋਲੇ ਆ ਗਏ,
ਹਾਂਜੀ ਹਾਂਜੀ,
ਜਮਾ ਢਿੱਲਾ ਛੱਡ ਦਿਓ ਸਰੀਰ, ਬਿਲਕੁਲ ਢਿੱਲਾ,
ਜਮਾ ਢਿੱਲਾ ਜੀ, ਜਮਾ ਢਿੱਲਾ ਜੀ।
ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਸਾਹ ਲਓ, ਲੰਮੇ ਲੰਮੇ ਸਾਹ ਲਓ, ਹੁਣ ਜਮਾ ਅਖੀਰੀ ਸਾਹ ਲਓ।
ਕਿਉਂ ਸੀਰੀਜ਼ਾਂ ਲੋ ਜੀ, ਮਾਰਨਾ ਥੋੜੀ ਹੈਗਾ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ।
ਦੇਖੀ ਡਾਕਟਰਾ ਕਿਤੇ ਹੋਣਾ ਜਾਈ ਜਾਂਦੀ ਕਰਦੀ।
ਸਾਰਾ ਕੁਝ ਸਾਨੂੰ ਚੈੱਕ ਕਰਨਾ ਪੈਂਦਾ ਹੁੰਦਾ ਹੈ ਕਿਹੜੇ ਤਰੀਕੇ ਨਾਲ। ਕੋਈ ਨਾਰਮਲ ਡਾਕਟਰ ਨਹੀਂ। ਮੈਨੂੰ ਤਾਂ ਇੰਗਲੈਂਡ ਵਾਲੇ ਵੀ ਸੱਦੀ ਜਾਂਦੇ, ਪਰ ਮੈਂ ਨਹੀਂ ਜਾਂਦਾ।
ਕਿਉਂ ਨਹੀਂ ਗਏ, ਕਿਉਂ ਨਹੀਂ ਜੀ?
ਮੈਂ ਐਡਾ ਤਕੜਾ ਕੰਮ ਆ ਇੱਥੇ, ਮੈਂ ਇੰਡੀਆ ਦੇ ਲੋਕਾਂ ਦੀਆਂ ਬਾਹਾਂ ਚੜਾਉਂ, ਕਿਉਂਕਿ ਇੰਗਲੈਂਡ ਵਾਲੇ ਲੋਕਾਂ ਨੇ ਤਾਂ ਆਪਣਾ ਦੇਸ਼ ਨੱਪਿਆ ਸੀ, ਤਾਂ ਕਰਕੇ ਮੈਂ ਉਹਨਾਂ ਦੀਆਂ ਬਾਹਾਂ ਕਿਉਂ ਚੜਾਵਾਂ? ਉਹ ਬਾਹਾਂ ਚੜਾ ਕੇ ਦੁਬਾਰੇ ਫੇਰ ਅਗਲੇ ਆਖਣ ਵੀ ਅਸੀਂ ਫੇਰ ਤੁਹਾਡੇ ਤੇ ਕਬਜ਼ਾ ਕਰਨੇ ਆ। ਮੈਨੂੰ ਗਰਮੀ ਆ ਅੰਦਰ, ਬਹੁਤ ਗਰਮੀ ਆ ਮੈਨੂੰ,
ਅੱਛਾ ਉਹ ਕੋਈ ਕੋਈ ਗੱਲ ਨਹੀਂ, ਕੋਈ
ਮੈਂ ਮੇਰੇ ਦੇਸ਼ ਦੀ ਸੇਵਾ ਕਰਨੀ ਆ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ ਡਾਕਟਰ, ਮੇਰੀ ਤੂੰ ਬਾਂਹ ਚਲਾ, ਆਪਾਂ ਇਕੱਠੇ ਚੱਲਾਂਗੇ ਕੋਈ ਨਾ। ਕਿੱਧਰ ਕਮਲੇ ਕੋਲੇ ਫਸ ਗਿਆ ਕਿ।
ਇਹ ਜਮਾ ਢਿੱਲਾ ਨਾ ਸਰੀਰ,
ਹਾਂਜੀ ਹਾਂ, ਫੁੱਟ ਲੈ ਜੀ। ਆਏ ਓ ਡਾਕਟਰ ਓਏ, ਇਹਦਾ ਪਹਿਲਾਂ ਓਏ ਆ ਸੀਗੀ, ਇੱਧਰਲੀ ਨਹੀਂ ਸੀ ਓਏ ਘੋਗਾ, ਦੋਨੇ ਤਾਰਤੀਆਂ ਓਏ, ਇੱਧਰਲੀ ਸੀਗੀ ਆ ਆ।
ਕੀ ਹੋ ਗਿਆ? ਇਧਰਲੀ ਬਾਂਹ ਸੀ,
ਹਾਂ ਤੂੰ ਆ ਵੀ ਤਾਰਤੀ
ਤੁਸੀਂ ਪਹਿਲਾਂ ਦੱਸਣਾ ਸੀ ਨਾ।
ਤਾਂ ਤੈਨੂੰ ਦੱਸੀ ਤਾਂ ਗਿਆ ਵੀ ਆਹ ਬਾ ਆਹ ਬਾ ਆਹ ਬਾ।
ਮੈਂ ਬੜਾ ਨਜਾਇਜ਼ ਡਾਕਟਰੀ ਦੇ ਵਿੱਚ ਖੁੱਭਿਆ ਹੋਇਆ ਸੀ, ਤੁਸੀਂ ਦੱਸੀ ਤਾਂ ਜਾਓ ਤੁਸੀਂ ਤੇ ਬਾਂਹ।
ਓ ਬਾ ਜੱਕ ਬਾਕੀ ਘੋਗਾ ਤੂੰ।
ਚਲੋ ਕੋਈ ਗੱਲ ਇਹ ਚ ਤਾਂ ਵੀ ਤਾਂ ਬਹੁਤ ਬਹੁਤ ਇਹ ਤਾਂ ਵਧਾਈਆਂ ਹੁਣ ਤੁਹਾਨੂੰ ਸਾਰੇ ਵਧਾਈਆਂ। ਤੁਸੀਂ ਆ ਜਾਓ ਲੱਡੂ।
ਕਾਹਦੀਆਂ ਵਧਾਈਆਂ ਜੀ?
ਉਹ ਦੋਨੀਆਂ ਦੋਨੇ ਬਾਹਾਂ ਇੱਕੋ ਜਿਹੀਆਂ ਹੋ ਗਈਆਂ, ਦੋਨੇ ਉਤਰ ਗਈਆਂ
ਓਏ ਦੋਨੇ ਚੜਾਓ ਹੁਣ, ਮੈਂ ਨਹੀਂ ਜਾਂਦਾ ਨਹੀਂ, ਆ ਬੈਠਾ ਦੋਨੇ ਚੜਾ ਕੇ ਤੋਰ ਮੈਨੂੰ।
ਦੋਨੇ ਹੁਣ ਯਾਰ ਇੱਕੋ ਜਿਹੀਆਂ ਹੋ ਗਈਆਂ, ਠੀਕ ਆ ਯਾਰ ਹੁਣ।
ਓਏ ਇੱਕੋ ਹੀ ਹੈ, ਕਿਉਂ ਮੈਂ ਕੰਮ ਤੇ ਨਹੀਂ ਰਿਹਾ ਕਿਸੇ ਦਾ, ਹੁਣ ਮੈਂ ਬੱਸ ਕਿਵੇਂ ਚੜੂੰਗਾ ਇਹ ਦੱਸ ਦੇ, ਮੈਂ ਦੂਰੋਂ ਬਹੁਤ ਆਇਆਗਾ।
ਹੁਣ ਯਾਰ ਤੈਨੂੰ ਕਦੇ ਤੇਰੀ ਬਾਂਹ ਚੜਾ, ਤੈਨੂੰ ਕਦੇ ਬੱਸ ਤੇ ਚੜਾ।
ਓ ਜੀ ਬਈ ਬੱਸ ਤੇ ਆਪੇ ਚੜ ਜੂ, ਮੇਰੀਆਂ ਦੋਨੇ ਬਾਹਾਂ ਚੜਾ ਵਾਲਾ ਕੰਮ ਐ ਉਹ ਕਰ ਦੋ, ਤੁਸੀਂ ਦੂਜੀ ਵੀ ਤਾਰਤੀ।
ਸਮਝ
ਮੈਂ ਤੁਹਾਨੂੰ ਕੁੱਟਣ ਜੋਗਰਾ ਵੀ ਨਹੀਂ ਕਰਾ, ਜ਼ੋਰ ਲਾਉਣ ਜੋਗਰਾ, ਹੁਣ ਬਹਿ ਕੇ ਬੋਲਣ ਜੋਗਰਾ ਵੀ ਆਹ ਕਰਦੇ।
ਯਾਰ ਤੁਸੀਂ ਨਾ ਅਸਲ ਦੇ ਵਿੱਚ ਬਾਈ ਮਿਸਟੇਕ ਹੋ ਗਈ। ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਤੇ ਬਾਅਦ ਦੋਨ ਐਂ ਕਰੋ, ਪਰ ਪੈਸੇ ਦਿਓ, ਮੈਂ ਆਪੇ ਕੱਢ ਲੈਣਾ।
ਕੋਈ ਗੱਲ ਕਿਉਂ ਕਿਉਂ ਪੈਸੇ ਕਿਉਂ ਦਿਓ?
ਦੇਖੋ ਜੀ, ਪਹਿਲੇ ਇੱਕ ਦੂਜੀ ਬਾਂਹ ਦੇ ਵੀ ਪੈਸੇ ਤਾਂ ਲੱਗਣਗੇ ਲੱਗਣਗੇ।
ਓ ਯਾਰ ਡਾਕਟਰ, ਮੈਂ ਤੈਨੂੰ ਆਪੇ ਦੇ ਦੂੰ ਪੈਸੇ, ਤੂੰ ਪਹਿਲਾਂ ਮੇਰੀਆਂ ਬਾਹਾਂ ਚੜਾ ਦੇ, ਮੈਂ ਫੇਰ ਦੂੰ ਪੈਸੇ। ਪਹਿਲਾਂ ਜਿਹੜੇ ਦੋ ਸੌ ਤਾਂ ਦੋ ਸੌ ਇੱਕ ਤਾਂ ਚੜਾ, ਤੂੰ ਦੂਜੀ ਵੀ ਲਾਤੀ।
ਦੇਖੋ, ਫੇਰ ਰੌਲਾ ਨਾ ਪਾਇਓ, ਠੀਕ ਹੈ?
ਮੈਂ ਕੋਈ ਰੌਲਾ ਨਹੀਂ ਪਾਉਂਦਾ।
ਇੱਕ ਬਾਂਹ ਦਾ ਦੋ ਸੌ ਡਾਕਟਰ ਨੇ ਮਿਲਿਆ, ਹੁਣ ਦੋਹੇ ਬਾਹਾਂ ਦੇ ਪੈਸੇ ਅਲੱਗ ਲੱਗਣਗੇ।
ਓਏ ਇੱਕ ਦਾ ਤਾਂ ਚੜਾ ਦੇ ਪਹਿਲਾਂ, ਫੇਰ ਦੋਹਾਂ ਦੇ ਲੈ ਲਈ।
ਹਾਂ, ਪਰ ਬਾਅਦ ਦੇ ਵਿੱਚ ਕਹੀ ਨਾ ਨਾ ਵੀ ਦੋਹਾਂ ਬਾਹਾਂ ਦੇ ਉਹ ਤਾਂ ਬਾਈ ਮਿਸਟੇਕ।
ਦੋਹਾਂ ਬਾਹਾਂ ਦੇ ਦੂੰ ਮੈਂ, ਤੂੰ ਮੇਰਾ ਖਹਿੜਾ ਛੱਡ, ਤੂੰ ਮੇਰੀਆਂ ਬਾਹਾਂ ਚੜਾ ਦੇ ਯਾਰ।
ਤੁਸੀਂ ਐਂ ਕਰੋ,
ਕਿੱਧਰ ਯਾਰ ਮਰਬਾ ਤੇ ਜਾ ਓ ਬਾਪੂ, ਤੁਸੀਂ ਸਿੱਖੇ ਕਿੱਥੋਂ ਪਹਿਲਾਂ ਇਹ ਦੱਸ ਦੋ ਮੈਨੂੰ।
ਜਾਓ। ਸਿੱਖੇ ਕਿੱਥੋਂ ਆ?
ਮੈਂ ਮੇਰਾ ਕਿਤੇ ਕਰਦੀ ਨਾ ਬਾਂਹ ਕੰਮ, ਮੈਂ ਤੇਰਾ ਹੁਣ ਧੂਆਂ ਕੱਢ ਦਿੰਦਾ, ਚੌੜ ਦੀ ਗੱਲ ਨਹੀਂ। ਤੂੰ ਕਰ ਯਾਰ, ਕੀ ਕਰਦਾ ਕਰ ਲੈ, ਲਿਖ ਲੈ ਕੀ ਲਿਖਦਾ।
ਸਾਡਾ ਇਹ ਜੀ ਜੱਦੀ ਪੁਰਖੀ ਕੰਮ ਹੈ। ਇਹ ਮੇਰਾ ਬਾਪੂ ਜੀ ਸੀ ਜਿਹੜੇ ਬਾਪੂ ਜੀ, ਉਹਨਾਂ ਦਾ ਯਾਰ ਦੋਸਤ ਸੀ ਇੱਕ, ਉਹਨਾਂ ਤੋਂ ਬਾਪੂ ਜੀ ਸਿੱਖੇ, ਬਾਪੂ ਜੀ ਤੋਂ ਗਾਂਹ ਮੈਂ ਸਿੱਖਿਆ ਕੰਮ, ਹਨਾ।
ਹਾਂ ਅੱਛਾ, ਵਾਹ ਜੀ ਵਾਹ, ਪੀੜੀ ਦਰ ਪੀੜੀ ਜਖਣਾ ਕੱਢੀ ਤੁਰੇ ਹੋਣੇ ਹੋ।
ਇਹ ਪੀੜ੍ਹੀ ਦਰ ਪੀੜ੍ਹੀ ਜਖਣਾ ਨਹੀਂ ਕੱਢ ਰਹੇ, ਅਸੀਂ ਤਾਂ ਬੰਦੇ ਸੈੱਟ ਕਰ ਰਹੇ ਆ ਬੰਦੇ।
ਓ ਜੇ ਡਾਕਟਰ ਤੂੰ ਮੈਨੂੰ, ਮੈਂ ਤੇ ਤੇਰੀ ਤੇ ਤੇਰੀ ਹਿਸਟਰੀ ਤੋਂ ਕੁਝ ਨਹੀਂ ਲੈਣਾ, ਤੂੰ ਮੇਰੀਆਂ ਬਾਹਾਂ ਚੜਾ ਦੇ ਬਸ, ਵਾਧੂ ਹੈ।
ਦੇਖੋ ਜੀ, ਪਹਿਲੀ ਤਾਂ ਗੱਲ ਐ ਹੈ ਤੁਹਾਨੂੰ ਮੈਂ ਹੁਣ ਤੁਸੀਂ ਦੇਖੋ ਕਮਾਉਣ ਜੋਗਰਾ ਕਰਤਾ।
ਕਿਉਂ
ਕਮਾਉਣ ਜੋਗਰਾ ਕੀ ਹੈ? ਹੁਣ ਤੁਸੀਂ ਜਾ ਕੇ ਕਿਤੇ ਵੀ ਮੰਨ ਲਓ ਪਿੱਛੇ ਮਾਘੀ ਗਈ ਆ, ਉਹ ਤਿੱਥ ਤਿਉਹਾਰ ਤਾਂ ਅੱਗੇ ਵੀ ਆਉਂਦੇ ਰਹਿਣਗੇ, ਆ ਮਹਾ ਕੁੰਭ ਚੱਲੀ ਜਾਂਦਾ, ਤੁਸੀਂ ਗਾਂਹ ਜਾ ਕੇ ਉੱਥੇ ਐਂ ਬੈਠੋਗੇ ਵੀ ਬਾਹਾਂ ਕੰਮ ਨਹੀਂ ਕਰਦੇ, ਤੁਹਾਨੂੰ ਆ ਕੇ ਲੋਕ ਪੈਸੇ ਦੇ ਕੇ ਜਾਇਆ ਕਰਨਗੇ ਉੱਥੇ।
ਓ ਮੈਂ ਕਿਉਂ ਮੰਗਾ? ਮੰਗਣ ਤੇਰੇ ਪੁਰਖੇ, ਮੈਨੂੰ ਕਿਉਂ ਮੰਗਾਉਣਾਗਾ? ਮੇਰੀਆਂ ਬਾਹਾਂ ਚੜਾ ਦੇ, ਮੈਂ ਕੰਮ ਕਰਦਾ ਬਹੁਤ ਕਰ ਲੈਣਾ। ਲੱਗਦਾ ਮੈਨੂੰ ਤੂੰ ਤੂੰ ਦਵਾਈ ਦੇ ਯਾਰ, ਟਾਈਮ ਹੈ ਨਹੀਂ ਮੇਰੇ ਕੋਲੇ, ਮੇਰੀ ਬੱਸ ਲੰਘ ਜੂਗੀ, ਮੁੜ ਕੇ ਮੈਂ ਜਾਣਾ ਵੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬੱਸਾਂ ਤੋਂ ਕਿ ਕਿੱਥੋਂ ਆਏ ਹੋ ਤੁਸੀਂ?
ਜੈਤੋ ਤੋਂ ਆਇਆ ਜੀ।
ਜੈਤੋ ਤੋਂ ਆਏ। ਪਿੰਡ ਪਹਿਲਾਂ ਤਾਂ ਮਿਰੜੀ ਦੱਸੀ ਗਿਆ। ਇੰਨਾ ਤੁਸੀਂ ਬਾਂਹ ਚੜੀ, ਬਾਂਹ ਉੱਤੇ ਤੋਂ ਇੰਨਾ ਦਰਦ ਹੋਣ ਲੱਗ ਗਿਆ ਤੁਹਾਡਾ
ਹਾਂ ਹੋਣ ਲੱਗ ਗਿਆ। ਉਹ ਜੇ
ਆ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਿ ਜਦੋਂ ਤਕੜੇ ਡਾਕਟਰ ਕੋਲੇ ਆ ਕੇ ਨਾ ਆਈ ਹੁੰਦਾ ਹੁੰਦਾ ਬੰਦਾ। ਆ ਚੱਕੋ, ਇਹ
ਚੱਕਣ ਜੋਗਰਾ ਦਾ ਰਿਹਾ ਨਹੀਂ, ਹੱਥ 'ਚ ਫੜਾ ਦਿਓ ਇੱਧਰ ਆ ਸੇ ਹੱਥ।
ਆ ਤਿੰਨ ਨੰਬਰ ਮੰਜੇ ਤੇ ਜਾਓ।
ਮੰਜਾ
ਹਾਂ, ਤੇ ਉੱਥੇ ਮੈਂ ਤੇਲ ਲਿਖਿਆ ਇੱਕ, ਤਿੰਨ ਨੰਬਰ ਮੰਜੇ ਤੋਂ ਜਾ ਕੇ ਆ ਤੇਲ ਮਿਲ ਜੂ, ਲਿਆਓ।
ਭੈਣ ਨੂੰ ਮਰਿਆ, ਕਾਊਂਟਰ ਤਾਂ ਸੁਣੇ ਸੀਗਾ, ਮੰਜੇ ਪਹਿਲੀ ਵਾਰ ਸੁਣੀ ਨਾ। ਹੁਣ ਤਿੰਨ ਨੰਬਰ ਹੈ ਕਿਹੜਾ ਇਹ ਤਾਂ ਦੱਸ ਦੇ,
ਤਿੰਨ ਨੰਬਰ ਮੰਜਾ, ਤਿੰਨ ਨੰਬਰ ਮੰਜਾ ਹੈਗਾ ਆ ਮੰਜਾ, ਤਿੰਨ ਨੰਬਰ ਮੰਜਾ।
ਤੇ ਇੱਥੇ ਕੋਈ ਬੰਦਾ ਵੀ ਹੋਵੇ ਜਿੱਥੇ ਲੈ ਕੇ ਆਵਾਂ ਤੇਲ।
ਤੁਸੀਂ ਐਂ ਕਰੋ, ਤੁਸੀਂ ਪਹੁੰਚੋ ਇੱਕ ਵਾਰੀ, ਆਪੇ ਆ ਜਾਣਗੇ ਉੱਥੇ।
ਕੀ ਕਮਾਲ ਦਿਮਾਗ ਹਿੱਲੇ ਵਾਲਾ ਡਾਕਟਰ ਆਈ ਯਾਰ, ਕਿੱਧਰ ਬਾੜੀਆਂ ਲਿਆ ਕੇ ਕੋਈ ਹੋਰ ਮਾਰੂਗਾ। ਹਾਂ
ਹਾਂਜੀ ਦੱਸੋ ਸਰ, ਕਿਵੇਂ ਆਏ ਹੋ ਇੱਥੇ?
ਤੇਲ ਲੈ ਕੇ ਜਾਣਾ ਜੀ।
ਕਿੱਧਰ ਫਸਾ ਤੇ ਯਾਰ।
ਅੱਛਾ ਇਹ
ਤੂੰ ਹੀ ਲਿਖਿਆ ਯਾਰ ਡਾਕਟਰ, ਕਰੀ ਕੀ ਜਾਂਦਾ? ਤੇਰਾ ਦਿਮਾਗ ਤਾਂ ਨਹੀਂ ਹੱਲ ਗਿਆ ਕਿ ਤੇਰਾ ਕੋਈ ਪਹਿਲਾ ਹਸਪਤਾਲ ਸੀਗਾ, ਤੇਰੇ ਤਾਂ ਦਿਮਾਗ ਤੇ ਲੋੜ ਹੈ।
ਦੇਖ ਯਾਰ, ਤੁਸੀਂ ਕਮਾਲ ਹੋ ਗਏ ਯਾਰ, ਤੁਹਾਨੂੰ ਮੈਂ ਅਨਪੜ੍ਹ ਲੋਕਾਂ ਦੇ ਵਿੱਚ ਤਾਂ
ਤੇ ਤੂੰ ਅਨਪੜ੍ਹ ਕੀ ਅਨਪੜ੍ਹ ਮੈਂ ਕਿ ਤੂੰ ਆ ਯਾਰ, ਕੋਈ ਭਕਾਈ ਕਰੀ ਨਾ ਕਰੇ ਉੱਥੇ। ਤਿੰਨ ਨੰਬਰ, ਦੋ ਨੰਬਰ, ਪੰਜ ਨੰਬਰ, ਤੂੰ ਇੱਕ ਬੰਦਾ ਆ, ਤੂੰ ਹੀ ਫੀਲ ਕਰ ਲਈ ਨਾ ਵੱਡਾ ਤਾਂ ਤੂੰ ਦਿੱਲੀ ਹਾਰਟ ਵਾਲਾ ਯਾਰ ਤੂੰ।
ਯਾਰ ਦਿੱਲੀ ਹਟ ਉਹ ਯਾਰ, ਤੁਸੀਂ ਹਸਪਤਾਲਾਂ ਦੇ ਵਿੱਚ ਨਹੀਂ ਜਾਂਦੇ ਹੁੰਦੇ?
ਓਏ ਹਸਪਤਾਲ ਲੱਖਾਂ ਕਰੋੜਾਂ ਰੁਪਏ ਟੈਕਸ ਭਰਦੇ ਆ, ਫੇਰ ਚਲਾਉਂਦੇ ਆ ਉਹ, ਐ ਨਹੀਂ ਚਲਾਉਂਦੇ ਤੇਰੇ ਵਾਂਗੂ।
ਹਾਂ, ਤੇ ਹਸਪਤਾਲਾਂ ਦੇ ਵਿੱਚ ਵੀ ਜਾਂਦੇ, ਮੇਰੇ ਵੇਲੇ ਜਾਨ ਨਿਕਲ ਗਈ ਤੁਸੀਂ ਮੇਰਾ ਮੈਂ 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 ਨਾ ਡਾਕਟਰ।
ਹਾਂ, ਉਹ ਸਟਾਫ ਰੱਖਣਾ ਪੈਂਦਾ, ਉਹਨਾਂ ਨੂੰ ਪੈਸੇ ਦੇਣੇ ਪੈਂਦਾ, ਫੇਰ ਜਾ ਕੇ ਹਸਪਤਾਲ ਖੁੱਲਦਾ।
ਹਾਂ ਜਾਓ, ਆ ਆ ਤਿੰਨ ਨੰਬਰ ਤੋਂ ਨਹੀਂ ਮਿਲਦਾ, ਇਹ ਆਪਣੇ ਪੰਜ ਨੰਬਰ ਮੰਜੇ ਤੋਂ ਮਿਲੂਗਾ।
ਪੰਜ ਨੰਬਰ ਕਿਹੜਾ ਹੁਣ ਉਹ ਦੱਸ ਦੇ।
ਪੰਜ ਨੰਬਰ ਮੰਜਾ ਹੋਆ।
ਕੀ ਭੈਣ ਨੂੰ ਮਾਰਿਆ। ਆ ਜਾ ਡਾਕਟਰ, ਉਰੇ ਆ ਜਾ, ਆ ਜਾ। ਆ ਆ ਜੀ ਤੇਲ ਲੈਣਾ।
ਕਿੰਨੇ ਨੰਬਰ ਮੰਜੇ ਵਾਲੇ ਨੇ ਭੇਜਿਆ?
ਇਹ ਜੀ ਉਹ ਤਿੰਨ ਨੰਬਰ ਮੰਜੇ ਵਾਲੇ ਨੇ ਭੇਜਿਆ।
ਤਿੰਨ ਨੰਬਰ ਮੰਜੇ ਵਾਲੇ ਨੇ ਭੇਜਿਆ, ਠੀਕ ਹੈ ਸਰ।
ਚੜਾ ਮੇਰੀਆਂ ਬਾਹਾਂ ਵਾ ਤੇਰੀਆਂ ਤਾਰਾਂ ਦੋਨੇ।
ਇਹ ਐਂ ਕਰੋ ਜੀ, ਜਿਹੜਾ ਇਹ ਤੇਲ ਹੈ,
ਹਾਂਜੀ
ਇਹ ਤੇਲ ਤੁਸੀਂ ਪਹਿਲਾਂ ਜਾਓ ਦੋ ਨੰਬਰ ਮੰਜੇ ਤੇ, ਦੋ ਨੰਬਰ ਮੰਜੇ ਵਾਲਾ ਤੁਹਾਨੂੰ ਭੇਜੂਗਾ ਸੱਤ ਨੰਬਰ ਮੰਜੇ ਤੇ, ਸੱਤ ਨੰਬਰ ਮੰਜੇ ਵਾਲਾ ਤੁਹਾਨੂੰ ਭੇਜੂਗਾ ਚਾਰ ਨੰਬਰ ਮੰਜੇ ਤੇ, ਚਾਰ ਨੰਬਰ ਮੰਜੇ ਵਾਲਾ ਤੁਹਾਨੂੰ ਆਖੂ ਵੀ ਨੌ ਨੰਬਰ ਮੰਜੇ ਤੇ ਜਾਓ, ਨੌ ਨੰਬਰ ਮੰਜੇ ਵਾਲਾ ਜਿਹੜਾ ਹੋਊਗਾ ਉਹ ਤੁਹਾਨੂੰ ਮੇਰੇ ਕੋਲੇ ਭੇਜੂਗਾ।
ਠੀਕ ਹੈ।
ਆਏ ਜਾਓ।
ਮੈਂ ਤੁਹਾਡੇ ਕੋਲ ਸਿੱਧਾ ਹੀ ਬੈਠਾ ਡਾਕਟਰ ਯਾਰ, ਕਿਉਂ ਮੇਰੇ ਨਾਲ ਬੈਰ ਵੱਢਿਆ ਯਾਰ? ਬਾਈ ਯਾਰ, ਮੈਂ ਤੇਰਾ ਕੀ ਮਾੜਾ ਕੀਤਾ ਹੈ? ਮੈਨੂੰ ਐਂ ਦੱਸ ਦੇ, ਦਿਮਾਗ ਤੇਰਾ ਹੱਲਿਆ ਕਿ ਮੇਰਾ ਹੱਲਿਆ?
ਪਹਿਲਾਂ ਗੱਲ ਸੁਣੋ, ਗੱਲ ਸੁਣੋ, ਰਿਲੈਕਸ ਹੋ ਕੇ ਗੱਲ ਸੁਣੋ। ਮੰਨ ਲਓ ਤੁਹਾਡੀ ਸਿਵਿਆਂ ਦੇ ਸਾਹਮਣੇ ਮੌਤ ਹੋ ਜੇ,
ਮੇਰੀ ਕਿਉਂ ਮੌਤ ਹੋਈ? ਪਹਿਲੀ ਗੱਲ ਕੋਈ ਚੱਜ ਦਾ ਐਗਜ਼ਾਮਪਲ ਤਾਂ ਦੇ ਲਿਆ ਕਰ ਯਾਰ, ਕੋਈ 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 ਐਂ ਕੋਈ ਜਨਮ ਦਿਨ ਤਾਂ ਦੇ ਦੇ ਕੋਈ।
ਸੁਣੋ ਤਾਂ ਸਹੀ, ਕਿਸੇ ਮੰਨ ਲਓ ਕਿਸੇ ਬੰਦੇ ਦੀ ਸਿਵਿਆਂ ਦੇ ਸਾਹਮਣੇ ਮੌਤ ਹੋ ਜੇ, ਹੈ, ਤੇ ਉਹਨੂੰ ਐਂ ਤਾਂ ਨਹੀਂ ਨਾ ਚੱਕ ਕੇ ਸਿੱਧੇ ਸਿਵਿਆਂ 'ਚ ਤੁੰਨਣਗੇ ਤੇ ਮਾਰ ਦੇਣਗੇ ਤੇ ਬਾਲ ਦੇਣਗੇ ਵੀ ਚਲੋ।
ਹੋ ਗਈ ਹੋ ਗਈ। ਓਏ ਓਏ ਓਏ, ਉਹ ਹੋਰ ਗੱਲ ਹੋਰ ਹੁੰਦੀ ਆ। ਓਏ ਆ ਗਿਆ।
ਉਹ ਘਰੇ ਲਿਆ ਕੇ ਘਰੇ ਲਿਆ ਕੇ ਉਹਦੇ ਤਿੱਥ ਤਿਉਹਾਰ ਜਿਹੜਾ ਸਾਰਾ ਸਿਸਟਮ ਮੇਂਟਮ ਕਰਨਗੇ, ਫਿਰ ਐਂ ਤਾਂ ਨਹੀਂ ਸਿੱਧਾ ਬਾਲ ਦੇਣਗੇ, ਸਾਰਾ ਪ੍ਰੋਸੈਸ ਹੁੰਦਾ, ਫੋਲੋ ਕਰਨਾ ਪੈਂਦਾ। ਹੁਣ ਜਾਓ ਤੁਸੀਂ ਦੋ ਨੰਬਰ ਮੰਜੇ ਤੇ, ਮੈਂ ਵੀ ਭੁੱਲ ਗਿਆ ਹੁਣ ਕੀ ਕਿਹਾ ਸੀ ਤੁਹਾਨੂੰ।
ਤੁਸੀਂ ਦੱਸੋ ਵੀ ਹੁਣ ਮੈਂ ਕਿਹਦੇ ਕੋਲ ਜਾਵਾਂ, ਤੇਲ ਕਿਹਤੋਂ ਮਿਲੂ?
ਦੋ ਨੰਬਰ ਦੋ ਨੰਬਰ ਮੰਜੇ ਤੋਂ ਚਾਰ ਨੰਬਰ ਮੰਜੇ ਤੇ ਜਾਓ, ਚਾਰ ਨੰਬਰ ਮੰਜੇ ਵਾਲਾ ਤੁਹਾਨੂੰ ਭੇਜੂਗਾ ਨੌ ਨੰਬਰ ਆਪਣੇ ਨੌ ਨੰਬਰ ਮੰਜੇ ਤੇ, ਨੌ ਨੰਬਰ ਮੰਜੇ ਵਾਲਾ ਤੁਹਾਨੂੰ ਮੇਰੇ ਕੋਲੇ ਭੇਜੂਗਾ। ਇੱਕ ਮੰਜਾ ਮੈਥੋਂ ਵੀ ਘਟ ਗਿਆ ਹੁਣ।
ਹੁਣ ਤੁਸੀਂ ਐਂ ਦੱਸੋ ਮੈਂ ਹੁਣ ਕਰਾਂ ਕੀ, ਇੱਥੋਂ ਕਿੱਧਰ ਜਾਵਾਂ?
ਇਹ ਮੈਨੂੰ ਨਹੀਂ ਨਾ ਪਤਾ ਵੀ ਤੁਸੀਂ ਇਹ ਦੋ ਨੰਬਰ ਤੇ ਚਾਰ ਨੰਬਰ ਮੰਜੇ ਵਾਲੇ ਕੋਲ ਜਾ ਕੇ ਤੇ ਨੌ ਨੰਬਰ ਮੰਜੇ ਵਾਲੇ ਕੋਲ, ਫਿਰ ਉਹ ਜਿਹੜਾ ਨੌ ਨੰਬਰ ਮੰਜੇ ਵਾਲਾ ਤੁਹਾਨੂੰ ਮੇਰੇ ਕੋਲ ਭੇਜੂਗਾ।
ਮੰਜੇ ਤਾਂ ਦੋ ਆ ਇੱਥੇ ਡਾਕਟਰ, ਕੋਈ ਜਾਂ ਸੱਤ ਅੱਠ ਮੰਜੇ ਡਾਹ ਤਾਂ ਲੈਂਦਾ, ਜੇ ਭਕਾਈ ਕਰਾਉਣੀ ਸੀ ਚੱਜ ਨਾਲ ਤਾਂ ਕਰਾ ਲਾ।
ਯਾਰ
ਨਹੀਂ ਮੰਜੇ ਘਟਾ ਲਾ, ਆਪ ਘਟਾ ਲਾ, ਤੇਰੇ ਆਪ ਦੇ ਸਾਰੇ ਆ ਯਾਰ। ਉਹ ਮੇਰੀ ਬੱਸ ਲੰਘ ਜੂ ਬਾਈ ਯਾਰ, ਬਾਈ ਵੀਰੇ ਬਣ ਕੇ ਮੇਰੀ ਤੂੰ ਦੇ ਦੇਣਾ ਤੇਲ ਲੱਗਣਾ ਮੈਨੂੰ ਦੇ ਦੇ।
ਫਸਟ ਟਾਈਮ ਮੈਂ ਫਸਟ ਟਾਈਮ ਇੰਨਾ ਤੁਹਾਡੇ ਨਾਲ ਕਰ ਰਿਹਾ, ਪਤਾ ਨਹੀਂ ਮੇਰਾ ਤੁਸੀਂ ਬਸ ਐਂ ਲਾ ਲਓ ਵੀ ਤੁਹਾਡੀ ਬੱਸ ਦਾ ਕਰਕੇ ਕਰ ਰਿਹਾ, ਨਹੀਂ ਮੈਂ ਸਾਰੇ ਪ੍ਰੋਸੈਸ ਫੋਲੋ ਕਰਾਉਣਾ ਹੁੰਨਾਗਾ ਵੀ ਨੌ ਨੰਬਰ ਮੰਜੇ ਕੋਲ ਜਾਓ, ਸੱਤ ਨੰਬਰ ਮੰਜੇ ਕੋਲ ਜਾਓ, ਅੱਠ। ਅੱਜ ਪਤਾ ਗੱਲ ਕੀ ਹੈ, ਅੱਜ ਤੁਹਾਡੇ ਮੰਜੇ ਧੋਣੇ ਦਿੱਤੇ ਹੋਏ ਆ, ਤਾਂ ਕਰਕੇ ਨਹੀਂ ਮੰਜੇ ਸਾਰੇ ਹੁੰਦੇ ਆ ਇੱਥੇ।
ਸ਼ੁਕਰ ਹੈ। ਚਲੋ ਜੀ ਚਲੋ ਫਿਰ ਮੈਨੂੰ ਤੁਸੀਂ ਦਿਓ ਦਵਾਈ ਦਿਓ ਡਾਕਟਰ ਸਾਹਿਬ, ਕਿ ਤੈਨੂੰ ਕੰਪਾਊਂਡਰ ਆਖਾਂਗੇ ਡਾਕਟਰ ਆਖਾਂ।
ਬੈਠੋ ਇੱਥੇ।
ਲਓ ਜੀ ਬਾਈ ਗਈ। ਕਿੱਧਰ ਕਮਲੇ ਨਾਲ ਬਾਹ ਪਿਆ ਯਾਰ।
ਬਾਕੀ ਘੋਗਾ। ਆ ਲਓ ਜੀ।
ਡਾਕਟਰ ਸਾਹਿਬ ਨੇ ਲਿਖੇ ਹੋਏ ਆ।
ਹਾਂ, ਡਾਕਟਰ ਸਾਹਿਬ ਨੇ ਲਿਖਿਆ, ਬੜਾ ਪਹੁੰਚਿਆ ਹੋਇਆ ਡਾਕਟਰ। ਜੇ ਕਿਤੇ ਮੇਰੀਆਂ ਬਾਹਾਂ ਚੜੀਆਂ ਹੁੰਦੀਆਂ ਨਾ, ਇਹਦੀ ਭੈਣ ਨੂੰ ਮਾਰਿਆ, ਮੈਂ ਉਹਨੂੰ ਮਾਰ ਦਿੰਦਾ।
ਦੇਖੋ ਜੀ, ਗੱਲ ਇਹ ਹੈ ਵੀ ਪਲੀਜ਼ ਰਿਕੁਐਸਟ ਹੈ, ਸਾਡੇ ਡਾਕਟਰ ਸਾਹਿਬ ਨੇ ਇਹ ਚੀਜ਼ ਨਾ ਬੋਲੋ ਤੁਸੀਂ ਨਾ, ਕਿਉਂਕਿ ਡਾਕਟਰ ਸਾਹਿਬ ਬਹੁਤ, ਜਦ ਡਾਕਟਰ ਸਾਹਿਬ ਨੂੰ ਸੁਣ ਗਿਆ ਤੇ ਸਾਨੂੰ ਵੀ ਆਖਣਗੇ ਵੀ ਸਾਨੂੰ ਵੀ ਸਾਨੂੰ ਜੌਬ ਦਾ ਖਤਰਾ, ਮੈਨੂੰ ਕੱਢ ਸਕਦੇ ਆ ਉਹ, ਤੁਹਾਡਾ ਕਰਕੇ ਨਿਕਲ ਸਕਦੇ ਵੀ ਤੁਸੀਂ ਮਰੀਜ਼ ਨੂੰ ਕੁਝ ਨਹੀਂ ਬੋਲੇ, ਤੁਹਾਡੇ ਸਾਹਮਣੇ ਕੋਲੇ ਬੈਠੇ ਮੈਨੂੰ ਇੰਨਾ ਇੰਨਾ ਕੁਝ ਬੋਲੀ ਗਿਆ, ਮੇਰੀ ਜੌਬ ਦਾ ਸਵਾਲ ਹੈ, ਪਲੀਜ਼ ਸਾਡੇ ਡਾਕਟਰ ਸਾਹਿਬ ਨੂੰ ਕੁਝ ਨਾ ਕਹੋ।
ਨਹੀਂ ਠੀਕ ਹੈ ਕੰਪਿਊਟਰ ਸਾਹਿਬ, ਨਹੀਂ ਬੋਲਦੇ, ਨਹੀਂ ਬੋਲਦੇ ਜੀ। ਪਹੁੰਚ ਹਾਂ ਤੁਸੀਂ, ਮੈਂ ਸਮਝ ਗਿਆ। ਠੀਕ ਹੈ ਜੀ, ਠੀਕ ਹੈ ਯਾਰ, ਤੂੰ ਦਵਾਈ ਦਵਾ ਦੇ, ਆ ਮੇਰੀਆਂ ਬਾਹਾਂ ਚੜਾ ਦੇ।
ਆ ਆ ਲਓ ਤੇਲ।
ਆਹ ਤੇਲ ਆਹ ਥੱਲੇ ਹੱਥ ਹੈ ਜੀ ਮੇਰਾ, ਉਹ ਚ ਫੜਾ ਦਿਓ।
ਹਾਂ
ਠੀਕ ਹੈ ਜੀ, ਹੁਣ ਇਹ ਕਰਨਾ ਕੀ ਹੈ ਜੀ ਤੇਲ ਦਾ?
ਇਹ ਜੀ ਸਰ ਤੁਸੀਂ ਐਂ ਕਰੋ, ਇੱਕ ਨੰਬਰ ਆਪਣੇ ਡ- ਸਿੱਧਾ ਡਾਕਟਰ ਸਾਹਿਬ ਨੂੰ ਮਿਲੋ, ਡਾਕਟਰ ਸਾਹਿਬ ਨੂੰ ਕਹਿ ਦਿਓ ਤੇਲ ਮਿਲ ਗਿਆ। ਇਹ
ਇਹ ਤਾਂ ਹੈ ਹੀ ਪਸ਼ੂਆਂ ਵਾਲਾ ਜੀ, ਉੱਤੇ ਗਾਂ ਦੀ ਫੋਟੋ ਛਪੀ ਹੈ।
ਇਹ ਸਾਰਾ ਕੁਛ ਨਾ ਜੀ ਪੀਸ ਕੇ ਬਣਾਇਆ ਹੋਇਆ।
ਗਾਂ ਪੀਸ ਕੇ ਬਣਿਆ ਹੋਇਆ?
ਉਹ ਗਾਂ ਪੀਸ ਕੇ ਨਹੀਂ ਕਹਿੰਦਾ ਬਾਬਾ, ਹੁਣ ਸਾਡੇ ਕੋਲੇ ਡੱਬੀਆਂ ਨਹੀਂ ਇੱਥੇ ਆਉਂਦੀਆਂ, ਤਾਂ ਕਰਕੇ ਇਹ ਡੱਬੀ ਇਹ ਖਾਲੀ ਹੈ, ਉੱਤੇ ਗਾਂ ਦੀ ਫੋਟੋ ਵੈਸੇ ਹੈ, ਤੇਲ ਤਾਂ ਸਾਡਾ ਦੇਸੀ ਹੈ।
ਅੱਛਾ ਅੱਛਾ ਅੱਛਾ, ਠੀਕ ਹੈ ਫੇਰ, ਠੀਕ ਹੈ।
ਠੀਕ ਹੈ, ਜਾਓ ਤੁਸੀਂ ਡਾਕਟਰ ਸਾਹਿਬ ਨੂੰ ਮਿਲ ਲਓ।
ਇਹਦੀ ਭੈਣ ਨੂੰ ਮੇਰਾ ਕਮਲਿਆਂ ਦਾ ਲਾੜਾ
ਆ ਪਰਚੀ ਤਾਂ ਲੈ ਜਾਓ ਆਪਣੀ, ਡਾਕਟਰ ਸਾਹਿਬ ਮੈਨੂੰ ਕਹਿਣਗੇ, ਤੁਹਾਡਾ ਤਾਂ ਕੁਝ ਨਹੀਂ ਜਾਣਾ, ਸਾਨੂੰ ਡਾਕਟਰ ਸਾਹਿਬ ਕਹਿਣਗੇ ਵੀ ਪਰਚੀ ਤੁਸੀਂ ਆਪਣੇ ਕੋਲ ਰੱਖ ਲਈ।
ਆ ਤੁਹਾਨੂੰ ਤੁਹਾਨੂੰ ਨਾ ਸਟਾਫ ਚੋਂ ਕੱਢ ਦੇਣ ਕਿਤੇ। ਮਾਰਿਆ ਜੀ ਦੀ, ਕਿੱਧਰ ਕਮਲੇ ਕੋਲੇ ਆਇਆ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਆ ਲਓ ਜੀ, ਬਾਕੀ ਤੁਹਾਡਾ ਨਾਂ ਜੀ ਘੋਗਾ ਹੈ। ਆ ਲਓ ਜੀ ਪਰਚੀ, ਆ ਲਓ ਜੀ ਤੇਲ ਕਰੋ।
ਮਿਲ ਗਿਆ ਤੇਲ?
ਹਾਂ ਜੀ, ਤੇਲ ਮਿਲ ਗਿਆ ਜੀ।
ਸੌਰੀ, ਤੁਸੀਂ ਘੰਟਾ ਵੇਟ ਕਰੋ,
ਕਿਉਂ ਇਹਦੀ ਉਹ ਭੈਣ ਨੂੰ ਮਾਰਿਆ।
ਲੰਚ ਟਾਈਮ ਹੋ ਗਿਆ।
ਡਾਕਟਰ ਤੂੰ, ਤੇਰੇ ਕੋਲ ਰੋਟੀ ਹੈਗੀ ਐ, ਤੂੰ ਖਾਣ ਨੂੰ ਖਾਣੇਗਾ ਘੰਟਾ ਯਾਰ?
ਯਾਰ
ਉਹਨਾਂ ਦਾ ਹੁੰਦਾ, ਉਹਨਾਂ ਕੋਲ ਸਟਾਫ ਵੱਡਾ ਹੁੰਦਾ, ਰੋਟੀ ਖਾਂਦੇ ਉਹ ਵਿਚਾਰੇ ਘਰੋਂ ਪੈਕ ਕਰਾ ਕੇ ਲਿਆਉਂਦੇ ਹੁੰਦੇ ਆ, ਗਰਮ ਕਰਕੇ ਖਾਂਦੇ ਆ। ਯਾਰ ਤੂੰ ਘਰੇ ਬੈਠਾ ਯਾਰ, ਚਟਨੀ ਧਰ ਕੇ ਖਾ ਲਾ ਯਾਰ ਦੋ ਰੋਟੀਆਂ ਯਾਰ।
ਯਾਰ ਤੈਨੂੰ ਇੰਨੀ ਅਕਲ ਨਹੀਂ ਵੀ ਸਰ- ਜੇ ਹਸਪਤਾਲਾਂ ਦੇ ਵਿੱਚ ਜਾਂਦੇ ਹੋ, ਸਾਰਾ ਕੁਝ ਹਸਪਤਾਲਾਂ ਦੇ ਵਿੱਚ ਤਾਂ ਆਹੀ ਕਰਦੇ ਨੇ, ਮੇਰੇ ਵੇਲੇ ਤੁਹਾਡੀ ਜਾਨ ਨਿਕਲੀ ਜਾਂਦੀ ਹੈ ਯਾਰ। ਹਸਪਤਾਲਾਂ ਵਿੱਚ ਵੀ ਤੁਸੀਂ ਆਹ ਕੁਝ ਕਰਦੇ ਨਹੀਂ, ਜਿ- ਜਿੰਨੇ ਉਹ ਕਹਿੰਦੇ ਵੀ ਇੱਥੇ ਜਾ, ਉੱਥੇ ਜਾ, ਉੱਥੇ ਜਾ, ਉੱਥੇ ਜਾ, ਉੱਥੇ ਸਾਰਿਆਂ ਕੋਲ ਜਾਂਦਾ ਨਹੀਂ। ਜੇ ਲੰਚ ਟਾਈਮ ਹੁੰਦਾ ਤੁਸੀਂ ਲੰਚ ਟਾਈਮ ਵੇਲੇ ਰੁਕਦੇ ਨਹੀਂਗੇ, ਮੇਰੇ ਵੇਲੇ ਤੁਹਾਡੀ ਜਾਨ ਨਿਕਲਦੀ ਆ।
ਓਏ ਇਹ ਮੇਰੀ ਇੱਕ ਬਾਂਹ ਚੜਾ ਦੇ ਤੂੰ, ਉਦੋਂ ਬਾਅਦ ਰੋਟੀ ਖਾ ਲਈ ਆਰਾਮ ਨਾਲ, ਲੰਚ ਟਾਈਮ ਕਰ ਲਿਓ ਤੁਸੀਂ।
ਹਾਂ,
ਕਿਹਾ ਮੇਰੀ ਇੱਕ ਵਾਰ ਐਮਰਜੈਂਸੀ ਐਮਰਜੈਂਸੀ ਐਮਰਜੈਂਸੀ,
ਇੱਕ ਬਾਂਹ ਚੜਾ ਕੇ ਫਿਰ ਦੂਜੀ ਬਾਂਹ ਕੀ ਕਰੇਗਾ?
ਮੈਂ ਬਾਅਦ ਚ ਚੜਾ ਲੂੰਗਾ ਤੁਹਾਥੋਂ, ਤੁਸੀਂ ਰੋਟੀ ਖਾ ਲਿਓ।
ਨਹੀਂ, ਇਹ ਇਕੱਠੀਆਂ ਬਾਹਾਂ ਚੜਾਂਗੇ ਇਹਨਾਂ ਲੰਚ ਟਾਈਮ ਦੇ ਵਿੱਚ ਸੌਰੀ ਅਸੀਂ ਨਹੀਂ ਕੰਮ ਕਰ ਸਕਦੇ, ਸਾਨੂੰ ਸਾਨੂੰ ਬਹੁਤ ਖਤਰਾ ਆਉਂਦਾ ਇਹ ਚੀਜ਼ ਦਾ ਵੀ ਤੁਸੀਂ ਲੰਚ ਟਾਈਮ ਦੇ ਵਿੱਚ ਵੀ ਉਹ ਕਰ ਰਹੇ ਹੋ, ਜੇ ਫਿਰ ਕੀ ਜਵਾਬ ਦੇਵਾਂਗੇ?
ਡਾਕਟਰ ਮੈਂ ਲੇਟ ਹੋਈ ਜਾਂਦਾ ਬਾਈ ਬਣੇ, ਜਾ ਜਾ ਤੂੰ ਰੋਟੀ ਖਾ, ਜਾ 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 ਬੜਾ ਗਿਆ।
ਇਹ ਤੁਸੀਂ ਉਹਨਾਂ ਐਂ ਕਰਿਓ, ਤੁਹਾਨੂੰ ਸਹੀ ਇੱਕ ਘੰਟੇ ਬਾਅਦ ਡਾਕਟਰ ਸਾਹਿਬ ਇੱਥੇ ਆਉਣਗੇ, ਮਿਲ ਲੈਣਗੇ ਤੁਹਾਨੂੰ। ਠੀਕ ਹੈ।
ਠੀਕ ਹੈ ਜੀ, ਠੀਕ ਹੈ। ਦੀ ਭੈਣ ਨੂੰ ਮੇਰਾ ਕਿੱਥੇ ਕਿਹਦੇ ਕੋਲੇ ਆ ਗਿਆ ਯਾਰ, ਕਿਹਦੇ ਆਖੇ ਲਾ ਕੇ ਆ ਗਿਆ, ਮਾਰ ਤੇ ਜਮਾ ਨਾ ਕੋਈ ਬੰਦਾ ਨਾ ਪਰਿੰਦਾ। ਆ ਸੜਾ ਜਿਹਾ ਤੇਲ ਰੱਖੀ ਰੱਖਣੀ, ਚੜਾਊਗਾ ਕਿ ਨਹੀਂ ਚੜਾਊਗਾ, ਕਹਿੰਦੇ ਸਾਰਾ ਕੁਝ ਹੀ ਹੋਰ ਵੀ ਲਾਊਗਾ ਕੁਝ।
ਆਹ ਕੌਣ ਤੁਰਿਆ ਆਉਂਦਾ? ਇਹ ਬੰਦਾ ਸਿਆਣਾ ਲੱਗਦਾ। ਕੀ ਹਾਲ ਆ ਬਾਈ?
ਠੀਕ ਹੈ, ਠੀਕ ਹੈ ਬਈ, ਠੀਕ ਹੈ।
ਉਹ ਬਾਈ ਗੱਲ ਸੁਣੀ ਇੱਕ ਮਿੰਟ, ਉਰੇ ਆਈ।
ਹਾਂ ਬਈ, ਹਾਂ।
ਆ ਜਿਹੜਾ ਬਾਈ ਬੰਦਾ ਡਾਕਟਰ ਆ, ਤੇਰਾ ਭਾਈ ਹੈ?
ਕਿਹੜਾ? ਹਾਂ ਹਾਂ, ਮੇਰਾ ਭਾਈ ਹੈ, ਮੇਰਾ ਭਾਈ ਹੈ।
ਤੇਰਾ ਭਾਈ ਹੈ ਬਾਈ?
ਹਾਂ ਹਾਂ ਹਾਂ।
ਬਾਈ ਯਾਰ ਨਾ ਇਹਨੂੰ ਕਹਿ ਦੇ ਮੈਂ ਬਹੁਤ ਦੂਰ ਜਾਣਾ, ਮੇਰੀਆਂ ਬਾਹਾਂ ਚੜਾ ਦੂ ਯਾਰ।
ਉਹ ਲੈ, ਇਹ ਗੱਲ ਆ, ਮੈਂ ਚੜਾ ਦਿੰਦਾ।
ਵੀਰ ਨੇ ਚੜਾ ਦੇਗਾ?
ਚੜਾ ਦਿੰਦਾ, ਖੜਾ ਹੋ, ਖੜਾ ਹੋ।
ਵਾਹ ਉਹ ਬਾਈ ਜਿਉਂਦਾ ਬਾਦਾ ਰਹਿ ਲੈ।
ਪਤੰਦਰਾ ਉਹ ਹੀ ਤੰਗ ਹੋਈ ਜਾਂਦਾ। ਬਾਹਰ ਇੰਨਾ ਤੰਗ।
ਓਏ ਐ ਨੀ ਬਾਹਾਂ ਚੜਾਉਣੀਆਂ ਬਾਈ, ਮੇਰੀ ਬਾਹ ਉਤਰੀ ਸੀ, ਬਾਹਾਂ ਦੂਜੂ ਚੜਾ ਦੇ ਨੇ, ਦੋਨੇ ਲਾਤੀਆਂ ਮੇਰੀਆਂ ਬਾਹਾਂ।
ਅੱਛਾ, ਉਹ ਮੈਨੂੰ ਚੜਾਉਣਾ ਆਉਂਦੀਆਂ?
ਹੈ
ਨਾ ਨਾ, ਉਹ ਮੈਨੂੰ ਆਉਂਦੀਆਂ। ਆ ਮੇਰੀ ਸੱਲਾ ਗੱਲ ਭਰਾਵਾ, ਤੈਨੂੰ ਕਿਹਨੇ ਦੱਸ ਪਾਈ ਸੀ ਇਹਦੀ?
ਹਾਂ। ਉਹ ਭਰਾਵਾ ਪੁੱਛਣਾ ਏ ਨਾ ਪੁੱਛ, ਮੈਂ ਪਹਿਲਾਂ ਜਾ ਕੇ ਉਹਨੂੰ ਕੁੱਟੂ ਜਦੋਂ ਮੇਰੀਆਂ ਬਾਹਾਂ ਚੜ ਗਈਆਂ।
ਮੇਰੀ
ਇਹਨੂੰ ਵੀਰ ਬਣੇ ਕਹਿ ਘਬਾ ਕੇ ਨਾ ਮੈਂ ਬੈਠਾ ਕੋਈ ਨਹੀਂ, ਇਹਨੇ ਘੰ- ਘੰਟੇ ਦਾ ਕਹਿਣਾ ਮੈਨੂੰ।
ਬਾਈ ਮੇਰੀ ਸੁਣ ਗੱਲ, ਇੱਥੋਂ ਜਾਵੜਾ ਬਾਈ ਨਹੀਂ, ਤੇਰਾ ਸਾਰਾ ਕੁਝ ਖੋਲ ਦੂੰ, ਚੱਪਣੀਆਂ ਚੁੱਪਣੀਆਂ ਤੇਰੀਆਂ ਡਿਸਕ ਡੁਸਕਾਂ ਸਾਰੀਆਂ ਹਿਲਾ ਦੂੰ। ਇਹਨੂੰ ਇੰਨਾ ਬਲ ਹੈ ਨਹੀਂ, ਇਹਦਾ ਹੱਲਿਆ ਭਰਾਵਾ। ਇਹਦੇ ਚੌਵੀ ਘੰਟੇ ਕੀ ਹੈ ਰੀਲ ਚੜੀ। ਇਹਨੇ ਬਾਨਾ ਸੀ ਡਾਕਟਰ, ਪੜ੍ਹਾਈ ਕੀਤੀ ਸੀ ਬਾਹਲੀ ਤੇ ਪੇਪਰ 'ਚ ਵਿਚਾਰਾ ਰਹਿ ਗਿਆ।
ਅੱਛਾ। ਹਾਂ।
ਇਹ ਇਹਦਾ ਦਿਮਾਗ ਕਿੱਲਿਆ ਬਸ।
ਅੱਛਾ।
ਇਹ ਜਿਵੇਂ ਬੱਚੇ ਨਹੀਂ ਖੇਡਦੇ, ਖੇਡਦਾ ਹੈ। ਜਵਾਕ ਖੇਡਦਾ, ਉਹ ਕਿਤੇ ਲੰਘਦਾ ਟੱਪਦਾ ਕੋਈ ਬਾਹਰ ਦਾ ਦੇਖ ਲੈਂਦਾ ਹੈ, ਕੋਈ ਨਾ ਕੋਈ ਫਸਦਾ।
ਇਹਦੀ ਭੈਣ ਨੂੰ ਦਾ।
ਇੱਕ ਇੱਥੋਂ ਦਾ ਫਸ ਗਿਆ ਸੀ ਬੰਦਾ ਪੰਨੀ ਵਾਲੇ ਦਾ।
ਹਾਂ।
ਭਾਰਤੀ ਭਾਰਤੀ ਕਹਿੰਦੇ ਆ।
ਅੱਛਾ।
ਗੱਪ ਮੰਨੇਗਾ, ਨੌਜਵਾਨ ਮੁੰਡਾ ਸੀ, ਐਡਾ ਚਗਾਠਾ, ਕਿਤੇ ਲੰਘਦਾ ਸੀ, ਉਹ ਦੇਖ ਲਿਆ ਮਾੜਾ ਜਿਹਾ, ਵਿਚਾਰੀ ਢੂਈ ਹਿੱਲੀ ਸੀ।
ਅੱਛਾ ਯਾਰ, ਲੈ ਫੇਰ ਬਾਈ ਚੰਗਾ ਮੈਂ ਚੱਲਿਆ, ਕੋਈ ਨਾ ਦੋ ਸੌ ਰੁਪਿਆ ਗਿਆ ਜਿਹੜਾ ਗਿਆ।
ਬਸ ਪੱਤੇ ਵਾਜਾ
ਆ ਹੁਣ ਥੱਲੇ ਕਰਦੇ ਬਾਹਾਂ, ਭੈੜੀਆਂ ਲੱਗਦੀਆਂ ਬਾਈ।
ਓਏ, ਐਂ ਕਰ, ਪੱਤੇ ਵਾਜਾ, ਪੱਤੇ ਵਾਜਾ।
ਇਹਦੀ ਭੈਣ ਨੂੰ ਮਾਰਿਆ ਓਏ, ਬਚ ਗਏ ਤਾਂ ਵਾਕਈ ਘੋਗਾ ਹੈ। ਇਹ ਧੱਕੇ ਰੱਬ ਕਿਸੇ ਨੂੰ ਨਾ ਚੜਾਵੇ।